ਆ ਬੇਰੁੱਤੀ ਜੀ ਸਾਡੀ ਗਾਈ ਜਿਹੀ ਜੀ ਸੂਈ ਨਾ, ਹੁਣ ਉਹਨਾਂ ਦੇ ਲਾ- ਮ- ਹਰਾ ਵੀ ਨਹੀਂ ਮਿਲਿਆ ਹੈਗਾ। ਉਹ ਤਾਂ ਕਹਿੰਦੀ ਉਹ ਸਾਡੇ ਵਾਲਿਆਂ ਦੇ ਲਏ ਆ, ਮੈਂ ਤਾਂ ਜਾਣਦੀ ਵੀ ਨਹੀਂ ਹੈਗੀ ਇਹਨਾਂ ਨੂੰ। ਚੱਲ ਵਗ ਜੰਨੀ ਆ, ਕੋਈ ਤਾਂ ਕੁੜੀ ਬੁੜੀ ਹੋਊਗੀ ਘਰੇ, ਹਰੇ ਦਾ ਟੋਕਰਾ ਲੈ ਜਾ, ਅੱਜ ਦਾ ਦਿਨ ਡੰਗ ਲੈ ਜੂਗਾ, ਕੱਲ ਨੂੰ ਖੇਤੋਂ ਖੁੱਤੋਂ ਲੈ ਆਊਂ। ਦੀਂਦਾ ਤਾਂ ਹੈ ਨੀ। ਨਹੀਂ ਹੋ ਬੈਠਾ ਨਹੀਂ, ਉਹ ਕਿਹੜਾ ਬੁੜਾ ਜਾ, ਉਹ ਮੈਂ ਮਰ ਜਾ, ਕਿਵੇਂ ਕੁੱਤੀ ਨੂੰ ਜੱਫੀਆਂ ਪਾਈ ਜਾਂਦਾ। ਲੈ ਦੇਖੀ ਹੁਣ ਪੁੱਤ ਖਾਣੇ ਦਾ ਲੱਤਾਂ ਚੱਕੀ ਪਿਆ ਵਾ। ਹੁਣ ਜਾਵਾਂ ਕਿ ਨਾ, ਬੋਲ ਮਾਰਾਂ ਕਿ ਐਂ ਵਗ ਜਾ ਕੋਲੇ। ਨਹੀਂ ਮੈਂ ਮਰ ਜਾਣਾ। ਲੈ। ਵੇ ਬਾਬਾ,
ਆ ਕਿਹੜੀ ਆ?
ਬਾਬਾ ਬੂ ਮੈਂ ਮਰ ਜਾ। ਹਾਂ ਕੁੱਤੀ ਜੀ ਨੂੰ ਕਿਵੇਂ ਉੱਤੇ ਲਟਾਈ ਪਿਆ ਬਾਬਾ?
ਇਹ ਮੈਂ ਕਸਰਤ ਕਰਾਉਂਦਾ ਸੀਗਾ।
ਅੱਛਾ,
ਆ ਮੇਰੇ ਛਾਲੇ ਦੀ ਇਹ ਵਗ ਜਾ ਪਰੇ।
ਉਹ ਕੀ ਕਹਿੰਦੇ ਨੇ, ਸੁੱਖੇ ਬਾਬੇ ਕਾ ਘਰ ਇਹੀ ਹੈ?
ਹਾਂ,
ਸੁੱਖੇ ਬਾਬੇ ਕਾ।
ਸੁੱਖੇ ਬਾਬੇ ਕਾ?
ਹਾਂ,
ਨਾ ਭਾਈ।
ਹੋਰ ਤੁਹਾਡਾ ਨਾਂ ਕੀ ਆ? ਮੈਨੂੰ ਤਾਂ ਲੱਗਦਾ ਮੈਂ ਗਲਤ ਆ ਗਈ, ਡਰੈਸ ਹੀ ਮੈਨੂੰ ਤਾਂ ਗਲਤ ਦੇਤਾ ਘਰ ਦਾ ਹਨਾ।
ਤੇ ਬਹਿ ਜਾ ਭਾਈ, ਟੋਕਰਾ ਚੱਕੀ ਫਿਰਦੀ ਐ।
ਕੀ ਦੱਸਾਂ ਬਾ, ਸਾਡੇ ਤਾਂ ਨਾ ਗਾਈ ਸੂਈ ਸੀ ਤੇ ਉਹਨੂੰ ਹਰਾ ਲੈ ਕੇ ਜਾਣਾ ਸੀ ਮੈਂ।
ਹਾਂ,
ਉਹ ਮੇਰਾ ਘਰ ਵਾਲਾ ਕਹਿੰਦਾ ਸੁੱਖੇ ਬਾਬੇ ਤੋਂ ਲੈ ਆ। ਉਹ ਗਾਹਾਂ ਬੈਠਾ ਕਿੱਥੇ, ਤੁਸੀਂ ਤਾਂ ਘੋਲ ਮਸੋਲ ਹੋਈ ਜਾਂਦੇ ਹੋ।
ਬਹਿ ਜਾ, ਆ ਜਾ, ਬਹਿ ਜਾ। ਓਏ ਇੱਥੇ ਬਹਿ ਜਾ, ਤਾਂ ਚੌੜ ਕਰਦੀ ਐ ਫਿਰ, ਤੈਨੂੰ ਪਤਾ ਹੀ ਐ ਜਾਨਵਰ ਦਾ, ਹੋਰ ਕੀ ਹੁੰਦਾ।
ਨਾ ਵੇ ਬਾਬਾ, ਇਹਦੇ ਤਾਂ ਦੰਦ ਹੀ ਬਾਹਲੇ ਵੱਡੇ ਵੱਡੇ ਆ।
ਮੋਹ ਕਰਦੀ ਐ ਭਾਈ, ਮੋਹ।
ਅੱਛਾ, ਮੋਹ ਕਰਦੀ ਆ।
ਹਾਂ, ਬਹਿ ਜਾ ਇੱਥੇ, ਬਹਿ ਜਾ। ਅੱਛਾ,
ਮੈਂ ਤਾਂ ਥੱਲੇ ਹੀ ਬਹਿ ਜਾਂਦੀ ਹੈਗੀ। ਚੱਲ
ਬਹਿ ਜਾ, ਬਹਿ ਜਾ,
ਵੇ ਬਾਬਾ, ਤੂੰ ਕੰਮ ਦੀ ਗੱਲ ਕਰ, ਕੋਈ ਨੀ, ਬਹਿ ਤਾਂ ਮੈਂ ਜਾਨੀ ਆ, ਚੰਗਾ ਬਹਿ ਜਾਨੀ ਆ।
ਬਹਿ ਜਾ, ਬਹਿ ਜਾ। ਹਾਂ ਹਾਂ, ਹੁਣ ਦੱਸ।
ਫਿਰ ਮੈਂ ਤਾਂ ਗਲਤ ਆ ਗਈ, ਚੱਲ ਕੋਈ ਗੱਲ ਨੀ।
ਹਾਂ, ਉਹ ਤਾਂ ਪਹਿਲੀ ਗਲੀ ਆ ਭਾਈ, ਤੂੰ ਤਾਂ ਇੱਕ ਗਲੀ ਵੱਧ ਟੱਪਿਆ, ਇਹ ਕਾਹਲੀ ਤੁਰਦੀ ਆ ਹਨਾ।
ਅੱਛਾ, ਵੱਧ ਟੱਪੇ ਨਹੀਂ, ਕਾਲੀ ਨੀ, ਉਹ ਮੈਂ ਹੋਰ ਕਿਸੇ ਦੇ ਗਈ ਸੀ, ਉਹ ਕਹਿੰਦੀ ਉਹ ਫਲਾਨਿਆਂ ਦਾ ਕਾਲੇ ਜਿਹੇ ਗੇਟ ਵਾਲਾ ਘਰ ਆ, ਕਹਿੰਦੀ ਉਹਨਾਂ ਦੇ ਲੈ ਆ ਹਰਾ।
ਹਾਂ ਭਾਈ, ਤੈਨੂੰ ਕਾਲੇ ਗੇਟ ਦਿੰਦੇ ਆ, ਨੀਲੇ ਗੇਟ ਵੀ ਤੈਨੂੰ ਤਾਂ ਕਾਲੇ ਦਿੰਦੇ ਆ।
ਨਾ ਬਾਬਾ, ਕਾਲੇ ਤੇਰੀਆਂ ਐਨਕਾਂ ਕਿਹੋ ਜਿਹੀਆਂ ਲੱਗੀਆਂ ਹੋਈਆਂ, ਕਾਲੇ ਆ ਗਏ ਗੇਟ।
ਹਾਂ, ਕਿਉਂ? ਇਹ ਤਾਂ ਅੰਦਰੋਂ ਆ, ਬਾਹਰੋਂ ਤਾਂ ਨੀਲੇ ਆ।
ਫਿਰ ਹੁਣ ਆਏ ਲੈ, ਮੈਨੂੰ ਕੀ ਪਤਾ ਫਿਰ ਦੋ ਰੰਗ ਕਰਾ ਰੱਖਿਆ ਗਏ ਤੁਸੀਂ ਹੁਣ।
ਹਾਂ, ਦੋ ਭਾਈਆਂ, ਦੋ ਰੰਗ ਹੀ ਕਰਾਵਾਂਗੇ।
ਅੱਛਾ, ਦੋ ਭਾਈਓ। ਚੱਲ ਮੈਂ ਤਾਂ ਭਾਈਆਂ ਨੂੰ ਕਿਹੜਾ ਇੱਥੇ ਸਾਕ ਕਰਾਉਣਾ।
ਹਾਂ, ਹੁਣ ਦੱਸ। ਹਾਂ
ਤੇ ਉਹ ਅੰਬੋ ਹੈ ਨੀ ਘਰੇ?
ਭਾਈ, ਤੂੰ ਗਲਤ ਕਰੀ ਆ ਗਈ। ਅੰਬੋ ਕਿਹੜੀ, ਇੱਥੇ ਤਾਂ ਕੋਈ ਵੀ ਨਹੀਂ, ਦੋਨੀ ਰਹਿਣੇ ਅਸੀਂ।
ਕੋਈ ਤੂੰ ਤੇ ਕੁੱਤੀ?
ਨਾ, ਇੱਕ ਮੇਰਾ ਭਾਈ ਹੈ, ਇਹਦਾ ਤੀਜੀ ਹੈ।
ਅੱਛਾ ਅੱਛਾ, ਤੀਜੀ ਆ ਭਾਈ ਆ ਫਿਰ।
ਹਾਂ, ਕੀ ਚਾਹੀਦਾ ਤੈਨੂੰ? ਹਾਂ, ਇਹ ਕਹਿੰਦਾ ਮੈਂ ਤੇਰੇ ਨਾਲ ਬੁੱਗੀ ਛੁੱਗੀ ਕਰਨੀ ਹੈ, ਇਹ ਐਂ ਕਹਿੰਦੀ ਹੈ। ਆ ਦੇਖ, ਆ ਦੇਖ।
ਵੇ ਬਸ ਵੇ ਬਾਬਾ, ਹੋਰ ਨਾ ਮੈਨੂੰ ਕੁੱਤੀ ਤੋਂ ਵਢਾ ਦੀ।
ਹਾਂ, ਮੈਂ ਬੁੱਗੀ ਛੁੱਗੀ ਕਰਨੀ ਹੈ ਕਹਿੰਦੀ ਤੇਰੇ ਨਾਲ, ਸੋਹਣੀ ਲੱਗੀ ਹੋਏਗੀ।
ਮੇਰੇ ਨਾਲ ਹੋਰ ਨਾ ਕਿਤੇ ਨੂੰ ਸੋਹਣੇ ਲਗਾ, ਨਹੀਂ ਪਤਾ ਹੈ ਦੰਦ ਵੱਢ ਲੈ ਮੈਨੂੰ, ਅਹ ਮੁੜ ਕੇ ਸੁਰਮਾ ਵੀ ਨਹੀਂ ਹੋਣਾ ਤਾਂ ਤੁਹਾਡੇ ਪਾ ਦੋਗੇ ਮੇਰੇ ਜਿਹੜਾ ਤੁਸੀਂ।
ਤੈਨੂੰ ਤਾਂ ਪੜਦੀ ਨਹੀਂ, ਜੇ ਸੁਰਮਾ ਹੁੰਦਾ ਸਾਨੂੰ ਅਸੀਂ ਵਿਆਹੇ ਨਾ ਹੁੰਦੇ ਹੈ।
ਆ ਦੇਖ ਭਾਈ, ਫੇਰ ਤਾਂ ਅਸੀਂ ਵਿਆਹੇ ਜਾਂਦੇ ਜੇ ਸੁਰਮਾ ਹੁੰਦਾ। ਆ ਇਹਦੇ ਹੱਥ ਲਾ ਕੇ ਦੇਖ, ਲਾ ਕੇ ਤਾਂ ਦੇਖ ਲਾ, ਮੂੰਹ ਫੜਿਆ ਹੋਇਆ ਭਾਈ।
ਹਾਂ, ਇਹ ਗੱਲ ਤਾਂ ਸਹੀ। ਨਾ ਵੇ ਬਾਬਾ, ਵੱਢ ਲੋਗੀ?
ਆ ਦੇ ਆ ਦੇ, ਹਾਂ ਆ ਦੇ।
ਬਾਬਾ ਤੂੰ ਮੇਰੇ ਕਿਉਂ ਹੱਥ ਲਾਉਣਾਗਾ?
ਹਾਂ, ਉਹ ਤਾਂ ਲਵਾਉਂਦਾ ਸੀ, ਹੱਥ ਮੂਹਰੇ ਕਰਦੇ ਵੀ ਕਈ ਵਾਰ ਕੀ ਪਤਾ ਹੁੰਦਾ ਭਾਈ ਜਾਨਵਰ ਦਾ ਬੁਰਕੀ ਭਰ ਲੈ ਹੈਂ। ਤੇਰੇ ਟੀਕੇ ਟੀਕੇ ਲੱਗਣਗੇ ਫਿਰ, ਟੀਕੇ ਬਾਹਲੇ ਮਹਿੰਗੇ ਆਉਂਦੇ ਆ।
ਗੱਲ ਤੇਰੀ ਸਹੀ ਆ। ਨਾ ਵੇ ਬਾਬਾ, ਹੋਰ ਨਾ ਮੈਨੂੰ ਵਢਾ ਦੀ, ਤੂੰ ਮੈਨੂੰ ਹਰੇ ਦਾ ਟੋਕਰਾ ਦੇ ਤੇ ਮੈਂ ਜਾਵਾਂ।
ਹੈਂ, ਹਰਾ ਤਾਂ ਹੈ ਨਹੀਂ ਸਾਡੇ ਨਾ ਵੀ।
ਹੈ ਨਹੀਂ? ਹੈ ਵੀ ਬਾਬਾ, ਐਡਾ ਵੱਡਾ ਤੁਹਾਡਾ ਘਰ ਹੈ ਤੇ ਪਸ਼ੂ ਤੁਹਾਡੇ ਰੱਖੇ ਹੋਏ ਆ, ਹਰਾ ਤੂੰ ਕਹਿੰਦਾ ਹੈ ਹੀ ਨਹੀਂ ਸਾਡੇ।
ਹਾਂ,
ਹੈ
ਇਹ ਤਾਂ ਪਰਾਲੀ ਤੇ ਤੂੜੀ ਖਾਂਦੇ ਆ, ਹਰਾ ਤਾਂ ਖਾਂਦੇ ਨੇ, ਫੀਡਦੇ ਅਸੀਂ ਟਰਾਲੀਆਂ ਤੇ ਟਰਾਲੀਆਂ ਭਰ ਕੇ ਪਾਉਣੇ ਹੈਗੇ।
ਅੱਛਾ, ਚੱਲ ਚੱਲ ਹੋਰ ਬਾਗ ਇਹਨਾਂ ਦੇ ਆ ਦੂਜੇ ਘਰ ਵਾਲੇ ਦੇ ਹੋ, ਇੱਕ ਆ ਹੋਰ ਵੀ ਘਰ ਆ ਨਾਲ ਤੁਹਾਡੇ।
ਹਾਂ, ਕਿਹਨਾਂ ਦੇ? ਆਪਾਂ ਨੂੰ ਨੀ ਕਿਸੇ ਦਾ ਪਤਾ, ਆਪਾਂ ਨੂੰ ਤਾਂ ਆਪਣਾ ਪਤਾ ਹੈਗਾ ਭਾਈ। ਹੈਂ,
ਚੱਲ ਹਰਾ ਤਾਂ ਮੈਂ ਕਿਸੇ ਦੇ ਲਈ ਜਾਊਂਗੀ। ਇੱਕ ਗੱਲ ਹੋਰ ਜੇ ਪੁੱਛਾਂ, ਗੁੱਸਾ ਤਾਂ ਨਹੀਂ ਕਰਦਾ ਬਾਬਾ?
ਹਾਂ ਹਾਂ, ਤੂੰ ਤਾਂ ਭਾਈ ਕੁਛ ਮਰਜ਼ੀ ਪੁੱਛ ਲੈ, ਤੇਰਾ ਗੁੱਸਾ ਕਾਹਦਾ ਕਰਨਾ ਗਾ? ਹੈਂ, ਹਾਂ, ਨਾ ਕੋਈ ਨਾ, ਐ ਤਾਂ ਫਿਰ ਕੁੱਤੀ ਦੇ ਮੂਹਰੇ ਵੀ ਹੋਣਾ ਪੈਂਦਾ।
ਨਾ ਕੋਈ ਨਹੀਂ, ਬਹਿ ਤਾਂ ਉੱਥੇ ਹੀ ਜਾ, ਕਈ ਵਾਰੀ ਵੱਢ ਨਾ ਲਵੇ ਹਨਾ।
ਹਾਂ ਹੋਰ।
ਮੈਂ ਤਾਂ ਐਂ ਕਹਿੰਦੀ ਸੀ ਵੀ ਤੁਸੀਂ ਦੋ ਜਣੀ ਰਹਿੰਦੇ ਹੋ, ਤੀਜੀ ਕੁੱਤੀ ਐ, ਫਿਰ ਤੁਸੀਂ ਥੋੜਾ ਜੀ ਜੂ ਕਿਵੇਂ ਲੱਗਦਾ?
ਹਾਂ ਭਾਈ ਜੀ, ਤਾਂ ਔਖਾ ਸੌਖਾ ਤੂੰ ਆ ਗਈ, ਕੋਈ ਹੋਰ ਆ ਜਾਂਦੀ ਹੈਗੀ। ਹੈ ਜੀ, ਤਾਂ ਐ ਲੱਗ ਜਾ, ਐ ਜੀ ਲੱਗ ਜਾਂਦਾ।
ਓਏ ਮੈਂ ਤਾਂ ਬਾਬਾ ਤੈਨੂੰ ਦੇਖਿਆ ਹੀ ਪਹਿਲੀ ਵਾਰ ਆ।
ਬਾਕੀ ਵਿੱਚ ਵਿੱਚ ਜੀ ਕੁੱਤੀ ਲਵਾ ਦਿੰਦੀ ਹੈ ਜੀ, ਆ ਦੇ ਹੁਣ ਖੇਡੀ ਜਾਂਦੀ ਆ, ਪਿਆਰ ਕਰੀ ਜਾਂਦੀ ਹੈਗੀ।
ਕੁੱਤੀ ਦੱਸ ਕਿਹੜਾ ਜਨਾਨੀਆਂ ਵਾਲਾ ਪਿਆਰ ਦਿੰਦੀ ਹੋਊਗੀ ਤੁਹਾਨੂੰ।
ਇਹ ਐ ਨਹੀਂ ਫਿਰ ਐ ਵੀ ਐ ਲੱਗ ਮੈਂ ਆਪਦਾ ਜਵਾਕ ਖੇਡੀ ਜਾਂਦਾ ਗਾ ਨਾਲ।
ਨਾ ਤੁਸੀਂ ਫਿਰ ਵਿਆਹ ਕਿਉਂ ਨਹੀਂ ਕਰਾਉਂਦੇ? ਐਡੀ ਉਮਰ ਤੇਰੀ ਹੋ ਗਈ, ਇੱਕ ਤੇਰਾ ਭਾਈ ਵੱਡਾ ਕਿ ਛੋਟਾ?
ਭਾਈ ਉਹ ਦੇਖਣ ਨੂੰ ਤਾਂ ਖਰ ਵੱਡਾ ਲੱਗਦਾ, ਪਰ ਹੈ ਖਰ ਮੇਰੇ ਨਾਲੋਂ ਛੋਟਾ ਉਹ।
ਅੱਛਾ,
ਹਾਂ, ਕਿਵੇਂ ਕੋਈ ਹੈਗੀ ਆ ਨਿਗਾਹ ਚ?
ਨਾ ਨਾ ਮੇਰੇ ਕਿੱਥੋਂ ਨਿਗਾਹ ਚ ਲੈ ਦੱਸ, ਮੈਂ ਤਾਂ ਊਂ ਹੀ ਪੁੱਛ ਲਿਆ, ਮੈਂ ਕਿਹਾ ਲੱਗਦਾ ਚੰਗਾ ਜਾਂ ਫਿਰ ਵੀ ਮੈਂ ਵੀ ਵਿਆਹ ਵਿਊਹ ਕਿਉਂ ਨਹੀਂ ਕਰਵਾਇਆ।
ਹੋਰ ਫਿਰ ਕਿਵੇਂ ਗੱਲ ਗੁੱਲ ਕਰਨੀ ਸੀ ਤੈਂ?
ਹਾਏ ਵੇ ਰੱਬਾ, ਮੈਂ ਤਾਂ ਫਾਸੀ ਗਈ ਇੱਥੇ ਆ ਕੇ।
ਹੈਂ?
ਵੇ ਬਾਬਾ ਮੈਂ ਦੱਸ ਕਾਹਦੀ ਗੱਲ ਕਰਨੀ ਆ?
ਹਾਂ, ਨਹੀਂ ਆਏ ਨਹੀਂ, ਵਿਆਹ ਦੀ ਗੱਲ ਕਹਿਣਾ ਤੂੰ ਤਾਂ ਭਾਈ ਪੁੱਠੀ ਕਿਉਂ ਗੱਲ ਗੁੱਲ ਹੈਗੀ ਆ ਤੇਰੀ ਪਿੰਡ ਚ?
ਵੇ ਬਾਬਾ ਸ਼ਰਮ ਨਹੀਂ ਆਉਂਦੀ ਹੈਗੀ ਤੈਨੂੰ?
ਹੋਰ
ਐ ਪਤਾ ਮੈਂ ਕੀਪੂ ਦੀ ਘਰ ਵਾਲੀ ਹੈਗੀ, ਐ ਮੈਂ ਕਿਸੇ ਨਾਲ ਹਰੇਕ ਨਾਲ ਗੱਲ ਕਰਦੀ ਫਿਰਦੀ ਹੈਗੀ ਤੈਨੂੰ?
ਭਾਈ ਹੋਵੇਂ ਤਾਂ ਕਿਸੇ, ਹਾਂ ਮੂੰਹ ਚ ਬੜੇਂਗੀ ਮੇਰੇ ਛਾਲ ਕਿਹੜੇ ਦੀ, ਫਿਰ ਉੱਥੇ ਚੜ ਜਾਣੀ ਆ। ਬਹਿ ਜਾ ਉੱਥੇ, ਬਹਿ ਜਾ, ਕਤਲ ਕਰ ਦੂੰ ਮੈਂ, ਬਹਿ ਜਾ।
ਵੇ ਬਾਬਾ ਕਹਿਣਾ ਮੰਨਦੀ ਐ ਤਾਂ
ਹੈਂ, ਕਿੱਥੇ ਮੰਨਦੀ ਐ ਇਹ ਤਾਂ ਬਾਹਲੀ ਚੰਦਰੀ ਐ, ਕਦੇ ਤਾਂ ਵਿਚਾਰੀ ਮੰਨ ਲੈਂਦੀ ਐ ਤੇਰੀ ਵਾਂਗੂ, ਕਦੇ ਮੰਨ। ਹੱਥ ਲਾ ਕੇ ਦੇਖੀ, ਹੱਥ ਲਾ ਕੇ, ਹੱਥ ਲਾ ਕੇ ਦੇਖੀ, ਹੱਥ
ਮੇਰੇ ਵਾਂਗੂ ਕਾਹਦਾ ਮਤਲਬ ਹੋਇਆ ਤੇਰਾ? ਮੈਂ ਹੱਥ ਨਹੀਂ ਲਾਉਂਦੀ ਇਹਦੇ।
ਲਾ ਲਾ, ਤਬਾਹ ਦੂੰਗਾ। ਡਿਟੋਲ ਪਈ ਆਪਣੇ ਕੋਲੇ, ਸਾਬਣੀ ਨੂੰ ਨਮਾਉਣੇ ਹੁੰਨੇ ਆ ਡਿਟੋਲ।
ਵੇ ਬਾਬਾ ਫੇ ਤੂੰ ਸਾਰੇ ਡਟੋਲ ਨਾ ਧੋਣਾ ਗੱਬਦਾ ਮੂੰਹ ਮਾ
ਕੌਣ? ਮੈਂ ਤਾਂ ਦੂਜੀ ਸਾਬਣ ਲਾਉਣਾ, ਨੰਬਰ ਵਨ ਨਹੀਂ ਹੁੰਦੀ ਹੈਗੀ।
ਆ ਚੱਟੀ ਜਾਂਦੀ ਹੈ ਕਿ ਤੈਨੂੰ
ਤੇ ਕੀ ਹੈ ਇਹ ਤਾਂ ਇਹ ਇੱਕ ਗੱਲ ਹੋਰ ਆ ਭਾਈ, ਬੰਦਾ ਇਨਸਾਨ ਦੋਗਲਾ ਹੁੰਦਾ ਹੈਗਾ, ਇਹ ਵਫਾਦਾਰ ਜਾਨਵਰ ਆ ਕੁੱਤਾ, ਵਫਾਦਾਰ ਵਫਾਦਾਰ।
ਵਫਾਦਾਰ ਕਿਉਂ ਆਈ ਨਹੀਂ ਪਤਾ ਤਾਂ ਮੈਨੂੰ ਵੱਢ ਲੈ।
ਐਂ ਜੇ ਕਰਦੀ ਐ ਹੈਂ, ਕੀ ਕਰਨਾ? ਪਿਆਰ ਕਰਨਾ ਇਹਨੂੰ? ਪਿਆਰ ਭਾਲਦੀ ਆ ਭਈ ਤੇਰੇ ਤੋਂ। ਤੂੰ ਨਵੀਂ ਆਈ ਆ ਨਾ, ਤਾਂ ਐ ਹੱਫਲ ਗਈ ਨਹੀਂ, ਅੱਗੇ ਤਾਂ ਐ ਕਰਦੀ ਨਹੀਂ ਸੀ, ਤੈਨੂੰ ਦੇਖ ਕੇ ਘਬਰਾ ਗਈ।
ਇਹ ਤਾਂ ਹਲਕ ਦੀ ਜਨਾਨੀ ਦੇਖ ਕੇ ਮੈਨੂੰ ਤਾਂ ਤੁਹਾਡੇ ਨਾਲ ਵੀ ਟੱਪੀ ਪਈ ਆ ਇਹ।
ਬਾ ਹੁਣ ਤਾਂ ਨਹੀਂ ਮੇਰੇ ਸਾਲੇ ਦਾ ਕੁੱਤਾ ਕੱਤਾ ਹੈਗਾ ਕਿਤੇ, ਨਾ ਹੀ ਅਸੀਂ ਦੇਖਿਆ ਹੋਵੇ। ਹੈਂ, ਕੀ ਹੈ ਭਈ? ਦੇਖਣਾ ਮਾੜਾ ਮਾੜਾ, ਕੁੱਤੀ ਆ ਤੇ ਕੁੱਤਾ ਹੈਗਾ।
ਬੇ ਕਿੰਨਾ ਟਾਈਮ ਹੋ ਗਿਆ ਰੱਖੀ ਨੂੰ ਇਹ?
ਇਹ ਲਿਆਤੀ ਨੂੰ ਤਾਂ ਹਲੇ ਥੋੜੇ ਜਿਹਾ ਹਫਤਾ ਡੇਢ ਕੀ ਹੋਇਆ,
ਤੇ ਫਿਰ ਤੈਨੂੰ ਆਈ ਨਹੀਂ ਪਤਾ ਹੈਗਾ ਜਿੱਦਾਂ ਲੈ ਕੇ ਆਇਆ ਵੀ ਕੁੱਤਾ ਕਿ ਕੁੱਤੀ ਆ?
ਕਦੇ ਨਿਗੀ ਨਹੀਂ ਮਾਰੀ।
ਨਾ ਫਿਰ ਕਹੀ ਕਿਉਂ ਜਾਂਦੇ ਕੁੱਤੀ ਆ ਕੁੱਤੀ ਆ? ਮੈਨੂੰ ਵੀ ਆਉਣ ਸਾਰ ਕਿਹਾ।
ਉਹ ਨਾ ਸੀ ਲਾਡੋ ਧਰਿਆ ਹੋਇਆ, ਲਾਡੋ ਚੁੱਪ। ਤੇ ਬਾ ਇੰਨਾ ਕੀ ਕਹਿਣਾ ਵਾ ਫੇਰ ਇਹ ਹੈ ਨਾ, ਇਹ ਪਿਆਰ ਭਾਲਦੀ ਐ।
ਬੁੱਕਲ ਚ ਵੜਦੀ ਆ ਗੱਲ ਤੇ। ਚੱਲ ਬਾਬਾ ਬਸ ਤੂੰ ਤਾਂ ਗੱਲਾਂ ਨਾਲ ਹੀ ਇੱਥੇ ਤੜਕਾ ਫੂਕੀ ਜਾਨਾ ਗਾ, ਤੂੰ ਹਰੇ ਦਾ ਟੋਕਰਾ ਤਾਂ ਦੇ ਦੇ।
ਹਾਂ ਹਰਾ ਮੈਂ ਕਿੱਥੋਂ ਦੇ ਦਾਂ ਭਾਈ? ਤੇ ਵੱਢ ਕੇ ਲਿਆ ਕੇ ਤੇ ਮੈਂ ਖੇਤ ਆਪਣੇ ਵਾਧੂ ਖੜਿਆ, ਜੇ ਵੱਢ ਲਏਂਗੀ।
ਨਹੀਂ ਤੂੰ ਮੈਨੂੰ ਐਂ ਦੱਸ ਦੇ ਤੁਹਾਡਾ ਖੇਤ ਕਿਹੜਾ, ਮੈਂ ਤਾਂ ਆਪੇ ਲੈ ਆਊਂ ਉੱਥੋਂ ਤਾਂ।
ਖੇਤ ਦਾ ਖਾਸੀ ਬਾਤ ਆ, ਮੈਂ ਤੈਨੂੰ ਦੱਸਾਂ ਗੱਲ ਹੈ, ਖੇਤ ਦਾ ਬਾਹਲੀ ਬਾਤ।
ਚੱਲ ਫਿਰ ਮੈਂ ਤਾਂ ਜਾਨੀ ਆਂਗੀ। ਚੰਗਾ
ਚੱਲ ਭਾਈ, ਮੈਂ ਚਾਹ ਪਾਣੀ ਪਿਆ ਦਨੇ ਆ।
ਨਾ ਨਾ ਬਸ ਜਿਉਂਦਾ ਬਸਦਾ ਰਹੇ ਬਾਬਾ।
ਆ ਕੌਣ ਆ ਰਹੀ ਆ?
ਉਹ ਸਤਿ ਸ਼੍ਰੀ ਅਕਾਲ ਬਾਈ।
ਆ ਗਿਆ ਭਾਈ, ਮੇਰਾ ਭਾਈ ਹੈ ਇਹ।
ਸਤਿ ਸ੍ਰੀ ਅਕਾਲ ਦੋਹਰੀ ਜੀ।
ਅੱਛਾ ਤੁਹਾਡਾ ਭਾਈ ਆ। ਕਿੱਥੋਂ ਬਾਈ? ਮੈਂ ਤਾਂ ਹਰੇ ਦਾ ਟੋਕਰਾ ਲੈਣ ਆਈ ਸੀ, ਗਾਈ ਸੂਈ ਹੈਗੀ ਆ। ਬਾਬਾ ਤਾਂ ਕਹਿੰਦਾ ਹੈ ਹੀ ਨਹੀਂਗਾ ਸਾਡੇ ਤਾਂ।
ਓਏ ਤੈਨੂੰ ਪਤਾ ਜਮਾ ਸੜਿਆ ਓਏ, ਇੰਨਾ ਕੋ ਪਿਆ ਹੋਵੇ ਫੇਰ ਵੀ ਜਵਾਬ ਓਏ।
ਓਏ ਨਹੀਂ ਫਰਾਏ
ਹਾਏ ਬੇ
ਨੀਤ
ਕਿਤੇ ਕਿੱਥੋਂ ਦਿੱਤਾ
ਬਾਬਾ,
ਜੀ ਨੀਤ ਮਾੜਿਆ ਨੀਤ ਤੇਰੀ ਆਏ ਮੈਂ ਭਰਾਮਾ।
ਜਾਂਦਾ, ਉਹ ਕਿੱਥੋਂ ਦਿੱਤਾ ਜਾਂਦਾ ਕੁਛ।
ਹੈ ਹਾਏ ਹਾਏ ਬੇ ਬਾਬਾ ਇੰਨਾ ਝੂਠ ਬੋਲਦਾਗਾ, ਹਰਾ ਚੰਗਾ ਭਲਾ ਹੈਗਾ ਬੇ ਬਾਬਾ, ਐਂ ਵੀ ਨਹੀਂ ਵੀ ਚੱਲ ਐਡੀ ਦੂਰ ਵਿਚਾਰੀ ਆਈ ਹੈਗੀ ਲੱਤਾਂ ਕਢਾਉਂਦੀ, ਚੱਲ ਟੋਕਰਾ ਭਰਾ ਦਾ, ਤੇਰੇ ਨਾਲ ਤਾਂ ਚੰਗਾ ਹੀ ਆ।
ਹਾਂ, ਤੈਨੂੰ ਕਿਹਾ ਤਾਂ ਹੈਗਾ ਭਾਈ ਖੇਤੋਂ ਲਿਆ।
ਓਏ ਆ ਵੱਡਾ ਰੱਖ ਲਿਆ ਕਰ ਦਿਲ, ਵੱਡਾ ਰੱਖ ਲਿਆ ਕਰ ਦਿਲ ਵੱਡਾ।
ਵੱਡਾ ਦਾ ਬਥੇਰਾ, ਤੂੰ ਦੇਖਿਆ ਨਹੀਂ? ਤੂੰ ਕਿੱਥੇ ਦੇਖ, ਤੂੰ ਕਿੱਥੇ ਦੇਖ ਲਿਆ ਮੇਰਾ?
ਕੱਲੇ ਵੱਡੇ ਨੂੰ ਕੀ ਕਰੇਗਾ? ਚੀਜ਼ ਤਾਂ ਕਿਸੇ ਨੂੰ ਦਿੰਦਾ ਨੀ।
ਬੇ ਬਸ
ਨਾ ਤੂੰ ਕਿੱਥੇ ਦੇਖ ਲਿਆ ਮੇਰਾ?
ਬੇ ਬਸ ਬੇ ਬਾਬਾ, ਤੇਰਾ ਤਾਂ ਕੁੱਤੀ ਦੇ ਕਤੂਰੇ ਜਿੰਨਾ ਗਾ।
ਕਿੱਥੇ ਜਾਂ ਦਿਲ ਨੀ ਨੀ ਰਾ ਦਿਲ ਨਹੀਂ ਹੈਗਾ ਨਾ।
ਭਾਈ ਤੂੰ ਤੂੰ ਕਿੱਥੇ ਦੇਖ ਲਿਆ? ਹੈਂ, ਕਿੱਥੇ ਦੇਖ ਲਿਆ?
ਆ ਹੁਣ ਦੇਖ ਹੀ ਲਿਆ, ਤਿੰਨ ਘੰਟੇ ਹੋ ਗਏ ਮੈਨੂੰ ਦੇਖੇ ਜਾਂਦੇ ਨੂੰ, ਦਿਲ ਤਾਂ ਤੇਰਾ ਇੰਨਾ ਕਾ, ਐਡਾ ਤਾਂ ਕੁੱਤੀ ਦੇ ਕਤੂਰੇ ਦਾ ਹੋਊਗਾ।
ਅੱਛਾ ਦਿਲ ਫੇਰ ਠੀਕ ਹੈ, ਫੇਰ ਅੱਛਾ।
ਤੇ ਹੋਰ ਕੀ ਬਾਬਾ।
ਹਾਂ, ਹੁਣ ਤੂੰ ਦੱਸ।
ਇਹ ਦੇਖਾ ਤੈਨੂੰ ਬਾਇਤ ਚ ਹੋਰ ਹੀ ਗੱਲ ਜੀ ਕਰਦਾ, ਇਹ ਬੜਾ ਬੁਰਾ ਲੁੱਚਾ
ਚੱਲ ਬਾਈ ਤੂੰ ਮੈਨੂੰ ਹਰੇ ਦਾ ਟੋਕਰਾ ਭਰਾ।
ਹਰਾ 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 ਲੈਣਾ ਹੀ ਸੀ,
ਠਰਕੀ ਆ।
ਹਾਏ ਬੇ ਬਾਬਾ ਤਿੰਨ ਘੰਟੇ ਹੋ ਗਏ ਤੂੰ ਉਹੀ ਸਵਾਦ ਲਈ ਜਾਂਦਾ ਇੱਥੇ ਬੈਠਾ।
ਉੱਚਾ ਸੁਣਦਾ ਮੈਨੂੰ। ਹਰਾ ਹਰਾ ਤਾਂ ਵਾਧੂ ਪਿਆ, ਖੇਤੋਂ ਲਿਆਉਂਦੀ, ਇੰਨਾ ਕੀ ਭੱਜਣ, ਮੈਨੂੰ ਦੱਸ ਆਉਂਦੀ, ਮੈਂ ਘਰੇ ਪਹੁੰਚਾ ਦਉਂਦਾ ਭਈ ਹਰਾ ਤਾਂ।
ਹਾਏ ਹਾਏ ਬਾਈ ਦੇਖ ਲੋ।
ਉਹ ਵਿਚਾਰੀ ਨੂੰ ਉਹਦੀ ਦੇ ਦਿੰਦਾ, ਉਹ ਉਦੋਂ ਦਾ ਹੀ ਦੇ ਦਿੰਦਾ।
ਹੈਂ, ਮੈਂ ਤਾਂ ਚਾਹ ਚਾਹ ਪਾਣੀ ਵਾਸਤੇ ਬਿਠਾਉਂਦਾ ਸੀ, ਚਾਹ ਪਾਣੀ ਭਾਈ ਕਰੀਏ।
ਹਾਏ ਬੇ ਬਾਬਾ ਕਿਉਂ ਗੱਪ ਮਾਰਦਾ, ਹਜੇ ਤੱਕ ਤਾਂ ਮੈਨੂੰ ਪਾਣੀ ਦੀ ਘੁੱਟ ਦਾ ਨਾਂ ਨਹੀਂ ਲੱਗਾ, ਤੂੰ ਚਾਹ ਤਾਂ ਕਿੱਥੋਂ, ਹਰੇ ਨੂੰ ਤਾਂ ਜਵਾਬ ਦੇਤਾ।
ਹੈਂ ਕਰੀਏ। ਤੂੰ ਕੁੱਤੀ ਬਾਰੇ ਪੁੱਛਣ ਲੱਗ ਗਈ ਸੀ ਭਾਈ, ਫਿਰ ਤੈਨੂੰ ਦੱਸਣਾ ਜ਼ਰੂਰੀ ਆ।
ਨਾ ਮੈਂ ਕੀ ਤੇਰੀ ਕੁੱਤੀ ਨੂੰ ਸਾਫ਼ ਕਰਾਉਣਾ ਸੀਗਾ ਜਾਂ ਇੱਕ ਕੁੱਤਾ ਲਿਆਉਣਾ ਸੀ?
ਓਏ ਬਹਿ ਤਾਂ ਜਾ ਭਾਈ ਦੀ ਸਾਕ ਮੇਰੇ ਬਾਰੇ ਤਾਂ ਦੱਸ ਦੇ ਫਿਰ ਕਦੋਂ ਫਿਰ ਪਾਪਾ ਲਾਈਏ ਫੁੱਲ ਝੜੀਆਂ ਘਰ ਤੇ।
ਲੈ ਮੈਂ ਕੀ ਇੱਥੇ ਵਿਚੋਲਣ ਬਣਨ ਆਈ ਆ, ਮੈਂ ਤਾਂ ਹਰੇ ਦਾ ਟੋਕਰਾ ਲੈਣ ਆਈ ਆ।
ਹੈਂ, ਆ ਤੇਰੇ ਨਾਲ ਹਰਾ ਲਵਾ ਦਾਂਗੇ ਸਾਰਾ, ਗੱਲਾਂ ਕਿਹੜੀਆਂ ਕਰਦੀਆਂ
ਵੇ ਹਰਾ ਤਾਂ ਆਖਣ ਨੂੰ ਗਾਈਆਂ ਖਾ ਕੇ ਤੜਕੇ ਨੂੰ ਫੋਸ ਕਰ ਦੇਣਾਗਾ, ਦੱਸ ਉਹਦਾ ਮੈਂ ਕੀ ਕਰੂੰਗੀ ਨਾਲ ਲਵਾ ਕੇ।
ਆ। ਫਿਰ ਗਹਾਰਾ ਲਵਾ ਦਾਂਗੇ ਤੇਰੇ ਨਾਲ।
ਵੇ ਗਹਾਰਾ ਵੀ ਸਿਆਲ ਚ ਬੰਦਾ ਮਚਾ ਲੈਂਦਾ ਪਾਥੂਆਂ ਦਾ, ਮੈਂ ਨਾਲ ਲਵਾ ਕੇ ਕੀ ਕਰੂੰ, ਉਹ ਤਾਂ ਸਵਾਹ ਬਣ ਜੂ।
ਹਾਂ, ਆ ਫੇਰ ਫੇਰ ਆਪਾਂ ਤੂੰ ਦੱਸ ਕੀ ਲਵਾਈਏ, ਮੈਂ ਲੱਗ ਜੂ ਤੇਰੇ ਨਾਲ।
ਤੇਰੀਆਂ ਤਾਂ ਸਿਵਿਆਂ ਚ ਲੱਤਾਂ, ਜਦੋਂ ਦੇ ਵੀ ਆਈਆਂ ਉੱਠ ਕੇ ਤਾਂ ਖੜਾ ਤਾਂ ਹੋਇਆ ਨਹੀਂ ਗਿਆ ਹੈਗਾ।
ਉਹ ਫਿਰ ਆ ਲੱਗ ਜੂ।
ਓਏ ਇਹ ਨਹੀਂ ਗੱਲਾਂ ਮੁੱਕਣ ਦਿੰਦਾ।
ਹਾਂ,
ਗੱਲ ਤੇਰੀ ਸਹੀ ਆ ਬਾਈ, ਇਹ ਤਾਂ ਬੋਲਦਾ ਹੀ ਬਾਹਲਾ।
ਹਾਂ, ਇਹਦਾ ਪਤਾ ਨਹੀਂ ਕਿ ਇਹਦੇ ਜ਼ਮਾਨ ਲੱਗੀ ਆ।
ਐ ਕਰੀ, ਐ ਚ ਕੀ ਆਊਗਾ, ਪੰਡ ਜੀ ਭਰ ਦੇ ਚਾਦਰਾ ਦੀ ਮਾ ਲਾ ਕੇ ਚਾਦਰੇ ਦੀ ਪੰਡ ਬਣਾ ਲੈ।
ਵੇ ਬਸ ਵੇ ਬਾਬਾ, ਆਪਦਾ ਰੰਗ ਢੱਕ ਕੇ ਰੱਖ ਇਹਦੇ ਨਾਲ ਤੂੰ।
ਰੰਗ ਤਾਂ
ਓਏ
ਰੰਗ ਕੀ ਕਰਨ।
ਢੱਕਿਆ ਹੋਇਆ।
ਆ ਜਾ ਆ ਜਾ, ਮੈਂ ਦਿੰਦਾ ਤੈਨੂੰ ਹਰਾ।
ਚੱਲ ਆ ਜਾ।
ਆ ਜਾ ਆ ਜਾ।
ਦੇਖੀ ਕਿਤੇ, ਦੇਖੀ ਕਿਤੇ।
ਹੈਗੇ ਆ ਤਾਂ ਬਾਬਾ। ਵੇ ਬਾਈ, ਵੇ ਬਾਈ, ਗੱਲ ਤਾਂ ਸੁਣ ਲਾ।
ਹੂੰ ਹੂੰ ਹੂੰ।
ਆ ਹੈ ਕੌਣ ਆ? ਤੇਰਾ ਪਿਓ ਆ ਕਿ ਭਰਾ ਗਾ?
ਓਏ ਮੇਰਾ ਭਰਾ ਹੁਣ
ਤੇਰਾ ਭਰਾ ਹੈਗਾ? ਹਾਏ ਹਾਏ ਵੇ ਬਾਬਾ, ਇਹਨੇ ਤਾਂ ਅਹ, ਬਾਬਾ ਹੀ ਕਹਤਾ ਤੈਨੂੰ ਵੀ। ਮੈਂ ਤਾਂ ਬਾਈ ਇਹ ਤਾਂ ਦਿਮਾਗ ਖਰਾਬ ਕਰਤਾ ਇਹਨੇ ਤਾਂ ਮੇਰਾ।
ਚੱਲ ਕੋਈ ਗੱਲ ਨੀ।
ਲੈ ਤੂੰ ਟੋਕਰਾ ਭਰਾ ਕੇ ਰੱਖ, ਵਿਚਾਰੀ ਗਾਈ ਭੁੱਖੀ ਖੜੀ ਆ, ਅੱਜ ਹੀ ਸੂਈ ਆ ਹਜੇ।
ਸੂਈ ਆ?
ਹੋਰ ਸੂਈ ਆ, ਫੇਰ ਹੀ ਹਰਾ ਲੈਣ ਆਈ ਆ। ਹੋਰ ਦੱਸ ਮੇਰੇ ਰਬੇ ਉਤ ਗਏ ਸੀ।
ਮੈਂ ਆ ਕਿਹਾ ਕਿਤੇ ਤੂੰ ਆਏਗਾ ਨੀ ਆ ਵੀ ਉਹ ਢੱਠੇ ਕੋਲੇ ਛੱਡੀ ਸੀਗੀ।
ਬਹਿ ਜਾ ਬਾਈ, ਬਹਿ ਜਾ। ਓਹੋ, ਆ ਕਿਹੜੀਆਂ ਗੱਲਾਂ ਕਰਦਾ ਵੇ ਬਾਈ ਤੂੰ, ਹੈਂ? ਬਹਿ ਜਾ।
ਮੈਨੂੰ ਐ ਸਮਝ ਜੀ ਆ ਗਈ।
ਹਾਂ, ਤੈਨੂੰ ਦੱਸ ਕੇ ਹਾਏ ਹਾਏ, ਮੈਨੂੰ ਤਾਂ ਲੱਗਦਾ ਮੈਂ ਪੁੱਠੇ ਪਾਸੇ ਫਸ ਗਈ।
ਬੈਠ ਤਾਂ ਮੈਂ ਜਾਣਾ।
ਐਂ ਕਰ, ਸਾਡੀ ਤਾਂ ਗਾਂ ਹੀ ਸੂਈ ਆ ਅੱਜ ਹੀ ਹਜੇ।
ਹਾਂ, ਗਾਈ ਸੂਈ ਆ?
ਹੋਰ ਤੇ ਮੈਂ ਤਾਂ ਆਖਾਂ, ਮੈਂ ਕਿਹਾ ਹਰੇ ਦਾ ਟੋਕਰਾ ਲਿਆ। ਮੈਂ ਉਹ ਅੰਬੋ ਕੋਲੇ ਗਈ ਸੀ ਕਿ ਮੈਂ ਤਾਂ ਉਹ ਕਹਿੰਦੀ ਜਿਹੜਾ ਕਾਲੇ ਦੇ ਗੇਟ ਵਾਲਾ ਘਰ ਆ ਇਹਨਾਂ ਦੇ ਲੈ ਆ, ਇਹਨਾਂ ਦੇ ਤਾਂ ਕਹਿੰਦੀ ਬਾਹਲਾ ਹਰਾ। ਮੈਨੂੰ ਕੀ ਪਤਾ ਸੀ ਇੱਥੇ ਆ ਬਾਬੇ ਨਾਲ ਮੈਨੂੰ ਟੱਕਰਾਂ ਮਾਰਨੀਆਂ ਪੈਣਗੀਆਂ।
ਅੱਛਾ, ਕੋਈ ਗੱਲ ਨੀ, ਹਰਾ ਤਾਂ ਲੈ ਜੀ। ਮੈਨੂੰ ਐਂ ਦੱਸ, ਗਾਈ ਤਾਂ ਸੂਈ ਆ ਤੇ ਉਹਨੇ ਬੱਚਾ ਗਿਆ ਹੈ ਤਾਂ?
ਗਾਈ ਦੇ ਬੱਚਾ ਨਹੀਂ ਦਿੱਤਾ ਹੈਗਾ, ਉਹ ਕੀ ਕਹਿੰਦਾ ਹੁੰਦਾ, ਬੱਚੀ ਆ।
ਬੱਚੀ ਆ?
ਹਾਂ।
ਨਾਲੇ ਕਹਿੰਦੀ ਹੁਣ ਬੱਚਾ ਆ, ਹੁਣ ਕਹਿੰਦੀ ਬੱਚੀ ਆ।
ਨਾ, ਬੱਚੀ ਦਿੱਤੀ ਹੈਗੀ ਗਾਈ ਨੇ ਤਾਂ।
ਹਾਂ,
ਬਾਲ ਗਈ, ਬਾਲ ਗਈ, ਸੋਹਣੀ ਆ, ਪੂਰੇ ਰੰਗ ਦੀ ਹੈਗੀ ਜਮਾ।
ਅੱਛਾ, ਕਿੱਡੀ ਕਿ ਸੋਹਣੀ ਆ? ਕਿਹੜੇ ਢੱਠੇ ਤੇ ਲਵਾਈ ਸੀ?
ਲੈ ਮੈਨੂੰ ਢੱਠੇ ਦੀ ਪੂੰਛ ਫੜਾਈ ਸੀਗੀ ਹੁਣ ਤੂੰ ਤਾਂ ਹੱਦ ਕਰਦਾ ਵੇ ਬਈ।
ਤੇ ਸਾਂਭ ਦੀ ਲੱਗੀ ਤਾਂ ਨਹੀਂ ਕਿਤੇ?
ਹਾਏ ਹਾਏ ਵੇ, ਤੇ ਤੇਰਾ ਦਿਮਾਗ ਹੈਗਾ ਕਿ ਹੈ ਨਹੀਂ ਭੇਜੇ ਚ? ਆ ਇਹਦੇ ਚ ਖੋਪੜੀ ਚ ਕੁਛ ਹੈ ਨਹੀਂ। ਸਾਹਣ ਤੋਂ ਗਾਈ ਥੋੜੀ ਲੱਗਦੀ ਹੁੰਦੀ ਆ, ਮੈਂ
ਉਹ ਗਾਈ ਵੀ ਕਈ ਵਾਰੀ ਲੱਗੀਆਂ ਹੁੰਦੀ ਆ।
ਮੈਸ ਲੱਗਦੀ ਹੁੰਦੀ ਆ।
ਉਹ ਢੱਠਾ ਮੈਂ ਨੂੰ ਲਾ ਦਿੰਦਾ, ਸਾਂਭ ਗਾਈ ਨੂੰ ਲਾ ਦਿੰਦਾ, ਇਹ ਨਹੀਂ ਪਤਾ ਲੱਗਦਾ, ਇਹ ਭੁਲੇਖੇ 'ਚ ਪੈ ਜਾਂਦੀ ਆ ਗੱਲ।
ਇਹੋ ਜਿਹਾ ਕੁਛ ਵੀ ਹੋ ਜਾਂਦਾ।
ਹਾਂ,
ਮੈਂ ਤਾਂ ਪਹਿਲੀ ਵਾਰੀ ਸੁਣਿਆ, ਤੂੰ ਤਾਂ ਮੈਨੂੰ ਡਰਾ ਹੀ ਦਿੱਤਾ। ਹੋਰ ਨਾ ਕਿਤੇ ਮੈਨੂੰ ਤਾਂ ਲੱਗਦਾ ਸਾਡੇ ਬਾਹਰ ਚ ਸਾਹਣ ਖੜਾ ਸੀ, ਛੇਤੀ ਟੋਕਰਾ ਭਰ ਦੇ ਕਿਤੇ, ਗਾਈ ਤਾਂ ਮੇਰੀ ਅੱਜ ਸੂਈ ਆ, ਕਿਤੇ ਸਿਆਪਾ ਕਰਦੇ ਉੱਥੇ।
ਹੋਰ ਨਾ ਹੋ ਜਾਏ।
ਹੋਰ ਕਿਤੇ ਮੇਰੀ ਗਾਈ ਖਰਾਬ ਹੋ ਜੂਗਾ ਤਾਂ ਅੱਜ ਜਮਾ ਸਾਡੇ ਦੁੱਧ ਹੋਇਆਗਾ ਦੱਸ ਹੈ।
ਅੱਛਾ, ਕੋਈ ਨੀ, ਦੁੱਧ ਤਾਂ ਮੈਂ ਭਰਾ ਦੇ ਡੋਲੂ।
ਓਹੋ, ਡੋਲੂ ਬਣਾਉਣ ਜੋਗਰਾ ਜੇ ਉਹ ਤੇਰਾ ਸਾਹਣ ਛੱਡੂ ਉਹਨੂੰ ਫੇਰ ਹੀ ਐ।
ਤੂੰ ਐਂ ਕਰ, ਫਿਰ ਇੱਥੇ ਹੀ ਚਾਹ ਕਰ ਲੈ, ਤੂੰ ਘਰੇ ਜਾਈ ਨਾ।
ਲੈ ਹੱਦ ਕਰਦਾ, ਘਰੇ ਮੇਰਾ ਘਰ ਵਾਲਾ ਬੈਠਾ ਗਾ ਡੀਕੀ ਜਾਂਦਾ ਤੇ ਗਾਈ ਸੂਈ ਆ ਗਈ, ਗਾਹਾਂ ਮੇਰੇ ਜਵਾਕ ਦੇ ਝਾਕੀ ਜਾਂਦੇ ਹੋਣਗੇ।
ਕਿਆ ਉਹ ਯਾਰ, ਮੈਂ ਵੀ ਘਰ ਵਾਲੇ ਵਾਲੇ ਵਰਗੀ ਲੱਗਦਾ।
ਤੂੰ ਪੁੱਤ ਖਾਣੇ ਦਾ ਕਿੱਧਰੋਂ ਘਰ ਵਾਲੇ ਵਰਗਾ ਲੱਗਦਾਗਾ?
ਓਏ ਤੇਰੇ ਘਰ ਵਾਲੇ ਕੋਲੇ ਤਾਂ ਕੁਝ ਹੋਣਾ ਨਹੀਂ, ਸਾਡੇ ਕੋਲੇ ਤਾਂ ਬਾਲਾ ਕੁਛ ਹੈ ਇੱਥੇ।
ਆਹ ਕੀ ਗੱਲਾਂ ਕਰਦਾਗਾ?
ਓਏ ਬਹਾਨਾ ਕਰਾ ਦੂੰ
ਅੱਛਾ ਬਾਹਣ ਤੂੰ ਐਂ ਲਈ ਫਿਰਦਾਗਾ ਜਿਹੜਾ ਹਰੇਕ ਦੇ ਨਾਲ ਹਰੇ ਦੇ ਟੋਕਰੇ ਪਿੱਛੇ ਲਵਾ ਦੇਗਾ।
ਤੇ ਫੇਰ ਗੇੜਾ ਮਾਰ ਲਿਆ ਕਰੀ ਵੇਲੇ ਕੋਲੇ ਨੇਰੇ ਕੋਲੇ।
ਪਾਣੀ ਦੀ ਘੁੱਟ ਨਹੀਂ ਪਿਆਈ ਹੈਗੀ ਤੁਸੀਂ ਤਾਂ, ਕਹੇ ਜੇ ਹੋਗੇ ਤੁਸੀਂ ਕੰਜੂਸ। ਮੈਨੂੰ ਤਾਂ ਲੱਗਦਾ ਇੱਕ ਟੋਕਰਾ ਹਰੇ ਦਾ ਨਹੀਂ ਮਿਲਣਾ।
ਪਾਣੀ ਪਾਣੀ ਦਾ ਪੌ ਲਾ ਦੇਣਾ ਮੈਂ।
ਹਾਂ, ਉਹ ਕਹਿੰਦਾ ਮੈਨੂੰ ਨਾ ਲਵਾ ਲਾ, ਤੂੰ ਕਹਿੰਦਾ ਮੈਂ ਤੇਰੀ ਜ਼ਮੀਨ ਨਾ ਲਵਾ ਦੂੰਗਾ। ਮੈਨੂੰ ਤਾਂ ਲੱਗਦਾ ਮੈਂ ਤਾਂ ਐਂ ਵਗ ਜੰਨੀ ਆ ਕਿ ਇੱਥੋਂ ਮੈਨੂੰ ਤਾਂ ਹਰੇ ਦੀ ਵੀ ਲੋੜ ਨਹੀਂ।
ਓਏ ਲਵਾ ਦੂੰਗਾ ਮੈਂ ਕਿਹਾ, ਤੂੰ ਹਰਿਆ ਧੋਂਦੀ ਮਰ ਜਾਏਗੀ, ਇੱਥੇ ਕੁਛ ਨਹੀਂ ਕਰਨਾ, ਆਪਣੇ ਘਰੇ ਦੋ ਰੋਟੀਆਂ ਲਾ ਲਿਆ ਕਰਾਂਗੇ, ਖਾ ਲਿਆ ਕਰਾਂਗੇ।
ਵੇ ਮੈਂ ਵਿਆਹੀ ਹੋਈ ਆ, ਜਵਾਕਾਂ ਵਾਲੀ ਆ, ਅੱਠ ਸੱਤ ਅੱਠ ਸਾਲ ਦਾ ਮੁੰਡਾ ਮੇਰਾ।
ਵਿਆਹੀ ਹੋਈਆਂ ਤੇਰੇ?
ਹਾਂ, ਕਿਉਂ ਨੀ ਸ਼ਰਮ ਮੰਨਦੇ ਤੁਸੀਂ?
ਮੈਨੂੰ ਤਾਂ ਮੈਨੂੰ ਤਾਂ ਲੱਗਦਾ ਨਹੀਂ,
ਚੰਗਾ ਪਾਣੀ ਦੀ ਘੁੱਟ ਤਾਂ ਪਿਆ ਦੇ, ਮੈਂ ਤਾਂ ਗਲ ਸੁੱਕੀ ਜਾਂਦਾ।
ਮੈਨੂੰ ਤਾਂ ਲੱਗਦਾ ਇਹ ਬੱਚੇ ਹੀ ਨਹੀਂ ਹੋਇਆ ਕੋਈ ਜਵਾਕ ਨਾ ਕੋਈ, ਮੈਂ ਨਾ ਬੱਚਾ ਨਾ ਕੋਈ ਜਵਾਕ।
ਤੈਨੂੰ ਕੀ ਸੁਪਨੇ ਆਉਂਦੇ, ਜਵਾਕ ਨਹੀਂ ਹੋਇਆ ਹੈਗਾ ਮੇਰੇ? ਹੂੰ, ਦਸ ਸਾਲ ਹੋ ਗਏ ਮੇਰੇ ਵਿਆਹ ਹੋਏ ਨੂੰ, ਅੱਠ ਸਾਲ ਦਾ ਮੇਰਾ ਮੁੰਡਾ ਹੈਗਾ।
ਦਸ ਸਾਲ ਹੋ ਗਏ ਵਿਆਹ ਹੋਏ?
ਹਾਂ, ਚੰਗਾ ਉਹ ਬਾਬੇ ਨੂੰ ਬੋਲ ਮਾਰਦੇ, ਪਾਣੀ ਦੇ
ਮਾਂ ਕਿਹਾ ਕਿਤੇ ਅੱਠ ਸਾਲ ਕਹਿੰਦੀ ਆ ਵਿਆਹ ਹੋਏ ਨੂੰ ਦਸ ਸਾਲ ਦਾ ਮੁੰਡਾ।
ਵੇ ਮੇਰਾ ਗਲ ਸੁੱਕ ਗਿਆ ਬੋਲਦੀ ਦਾ।
ਦਸ ਸਾਲ ਦਾ ਮੁੰਡਾ ਕਿਵੇਂ ਹੋ ਗਿਆ?
ਹਾਏ ਹਾਏ, ਦਸ ਸਾਲ ਵਿਆਹ ਨੂੰ ਹੋ ਗਏ।
ਆ ਭਾਈ ਫੜੀ ਓਏ, ਆ ਗੱਡੀ ਫੜੀ
ਅੱਛਾ, ਮੈਂ ਕਿਹਾ ਮੁੰਡਾ ਦਸ ਸਾਲ ਦਾ। ਉਹ ਫੇਰ ਆ ਗਿਆ।
ਹਾਏ ਵੇ ਬਾਬਾ, ਜਿਉਂਦਾ ਬਸਦਾ ਰੇ ਵੇ ਬਾਬਾ।
ਆ
ਹਾਂ, ਤੂੰ ਬਾਹਲੀ ਵਧੀਆ ਗੱਲ ਕਰੀ ਜਿਹੜਾ ਪਾਣੀ
ਹੱਥੋਂ ਨਾਲ ਲੈ ਲਈ ਫਿਲਟਰ ਵਾਲਾ।
ਕੁਛ ਪਾ ਕੇ ਤਾਂ ਨਹੀਂ ਲਿਆਂਦਾ ਵਿੱਚ?
ਦੇਖੇ ਨਾ ਨਾ
ਐ ਕੀ ਸਬਾਹ ਪਾ ਕੇ ਕਰਾ ਕੇ ਬਾਬੇ ਤੋਂ ਫਿਲਟਰ ਵਾਲਾ ਪਾਣੀ ਲਿਆਤਾ, ਚੁੰਨੀ ਨਾਲ ਪੁਣ ਕੇ ਪੀ ਲੈ।
ਕੀ ਪਤਾ ਨਾ ਪੀ ਤਾਂ ਮੈਂ ਆਈ ਲਊਂਗੀ, ਸ਼ੱਕ ਜਾ ਹੁੰਦਾ ਜਿਹੜਾ ਤੂੰ ਪਾਣੀ ਲੈ ਆਇਆ ਇੱਥੇ।
ਲੈ ਫਿਰ ਮੇਰਾ ਮੋੜ ਦੇ, ਮੈਂ ਪੀ ਲੂੰ, ਮੈਂ ਪੀ ਲੂੰ।
ਨਾ ਐਂ ਤਾਂ ਚੱਲ ਕੋਈ ਨਾ, ਨਾ ਮੈਂ ਆਪ ਹੀ ਪੀ ਲੂੰਗੀ।
ਚੱਲ ਪਾਣੀ ਪੀ ਲੈਂਦੇ, ਹਲਕ ਸੁੱਕ ਗਿਆ।
ਤੁਸੀਂ ਤਾਂ ਦੋਨਾਂ ਨੇ ਮੈਨੂੰ ਮਾਰ ਹੀ ਦਿੱਤਾ ਜਮਾ।
ਕਿਆ
ਇੱਕ ਟੋਕਰਾ ਹਰੇ ਦਾ ਲੈਣ ਆਈ ਸੀ, ਪਤਾ ਹੀ ਨਹੀਂ ਤੁਸੀਂ ਤਾਂ ਕਿੱਥੇ ਚੜਦੇ ਕਿੱਥੇ ਉਤਰਦੇ ਹੋਗੇ, ਤੁਹਾਨੂੰ ਤਾਂ ਕੋਈ।
ਇਹ ਚੜਨਾ ਉਤਰਨਾ ਕਿੱਥੇ ਆ, ਤੇਰੇ ਕੋਲੇ ਖੜੇ ਆ।
ਓਏ ਤੂੰ ਗੱਲ ਦੇਖ ਕੇ ਕਰੀ ਓਏ। ਚਾਹ ਲਿਆਵਾਂ ਚਾਹ ਦੁੱਧ
ਹਾਂ
ਨਾ ਬਾਬਾ, ਜਿਉਂਦਾ ਬਸਦਾ ਰਹੇ।
ਓਏ ਬਣਾ ਲੈ ਇਤਨੇ ਘੁੱਟ। ਓਏ ਮੈਂ ਇਸੀ ਗੱਲਾਂ ਕਰਦਿਆਂ ਤਾਂ
ਹੋਰ ਕੁਛ ਲਿਆਵਾਂ?
ਨਾ ਨਾ ਬਾਬਾ, ਬਸ ਜਿਉਂਦਾ ਬਸਦਾ ਰਹੇ, ਕੁਛ ਨਹੀਂ ਚਾਹੀਦਾ। ਵੇ ਭਾਈ, ਵੇ ਭਾਈ ਭਰ ਦੇ ਟੋਕਰਾ, ਕਿਉਂ ਸੱਜਰਿਆ ਮੇਰੇ ਰੇਲਾਂ ਕਢਾਈਆਂ, ਮੇਰੇ ਤਾਂ ਗਲ ਸੁਕਾਤਾ ਬੋਲ ਬੋਲ ਤੁਸੀਂ ਪਹਿਲੇ।
ਮੈਂ ਹਰੇ ਦਾ ਟੋਕਰਾ ਭਰ ਕੇ ਦੇ ਦੇ ਨੂੰ। ਤੇਰੀ ਭਰ ਦੇ ਟੋਕਰੀ, ਮਾਲ ਭਰਾ ਤਾਜ਼ਾ।
ਤੇ ਤਾਜ਼ਾ ਤਾਜ਼ਾ ਭਰ ਦੇ, ਇਹ ਤਾਂ ਤੂੜੀ ਜੀ ਰਲੀ ਪਈ ਆ। ਚੱਲ ਆਏ ਕਰ, ਤੂੰ ਇਸੇ ਦੇ ਟੋਕਰਾ ਭਰ ਦੇ, ਮੈਨੂੰ ਜਾਣ ਦੇ ਫਿਰ।
ਐ ਤੈਨੂੰ ਫਿਰ ਤੂੜੀ ਵੀ ਨਹੀਂ ਪਾਉਣੀ ਪੈਂਦੀ ਘਰੇ, ਨਾ ਇਹਦਾ ਰੇਤਾ ਜੜੇ ਵਾਲੀ ਝਾੜ ਝਾੜ ਕੇ ਰੱਖਦੇ ਸੀ ਤਾਂ ਇਹ।
ਅੱਛਾ ਚੱਲ ਕੋਈ ਨੀ, ਹੁਣ
ਹਾਂ ਦੇਖ ਗਰਦ ਉੱਡੀ ਦੀ ਆ।
ਉਹ ਤਾਂ ਮੈਨੂੰ ਦਿਸੀ ਜਾਂਦਾ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਵਗ ਗਿਆ ਉਹ ਬੁੜਾ ਜਿਹਾ ਤਾਂ ਚੱਲ, ਉਹ ਤੇਰਾ ਭਰਾ ਹੀ ਆ ਵੱਡਾ ਗਾ ਉਹ ਤੇਰੇ ਤੋਂ।
ਹਾਂ ਓਏ ਵੱਡਾ ਮੇਰੇ ਨਾਲ ਗੱਲਬਾਤ ਕਰ ਲਾ।
ਵੱਡਾ ਢਹਿ ਜਾਣਾ ਨਾ ਹੋਵੇ, ਝਾੜੂ ਜਿਹਾ ਪਿਆ ਕਰ ਢੂਕਣੇ ਚ ਧਰ ਦੂੰ ਮੈਂ ਦੋ ਤਿੰਨ ਚੱਕ ਕੇ ਦੇਖ ਲੂੰ।
ਉਹ ਝਾੜੂ ਆ ਨਾ ਮਰੀ,
ਮੈਂ ਤਾਂ ਐਂ ਕਹਿੰਦੀ ਮੈਂ ਗੱਲ ਕੰਮ ਦੀ ਕਰਦੀ ਆ,
ਮੈਂ ਨਾ ਤੇਰੇ ਨਾਲ ਵਾਹਣ ਕਰਾ ਦੂੰ।
ਮੈਂ ਇੱਕ ਮਾਰੂ ਗੰਜ ਚ ਰੱਖ ਕੇ। ਗੱਲ ਤਾਂ ਸੁਣ ਲੈ ਮੇਰੀ, ਫੇਰ ਕਹੇਗਾ ਨਹੀਂ ਰੌਲਾ ਪਾਉਂਦੀ।
ਨਿਕਲ ਦੱਸ ਦੇ ਫਿਰ ਹੌਲੀ ਕਿਤੇ ਰੌਲਾ ਨਾ ਪਾ, ਹੌਲੀ ਕਿਤੇ।
ਮੈਂ ਐਂ ਕਹਿੰਦੀ ਸੀ, ਸਾਡੇ ਨਾ ਗੁਆਂਢ ਚ ਇੱਕ ਬੁੜੀ ਹੈਗੀ ਹੈਗੀ, ਤੇ ਉਹ ਨਾ ਕਹਿੰਦੀ ਸੀਗੀ, ਕਹਿੰਦੀ ਸਾਡੇ ਕੁੜੀ ਹੈਗੀ ਆ, ਕੁਮਾਰੀ ਆ ਜਮਾ, ਕਹਿੰਦੀ ਚਾਹੇ ਕੋਈ ਬੁੜਾ ਠੇਰੀ ਹੋਵੇ ਤੇ ਮੈਨੂੰ ਸਾਕ ਕਰਵਾ ਦੇ।
ਹੂੰ। ਅੱਛਾ
ਕਹਿੰਦੀ ਮੈਂ ਆਖਿਆ ਮੈਂ ਕਰਵਾ ਦੂੰਗੀ।
ਅੱਛਾ।
ਆ ਹੁਣ ਮੇਰੇ ਧਿਆਨ ਚ ਆ ਗਈ, ਉਹ ਬਾਬਾ ਜੀ ਤਾਂ ਲੇਲਾਂ ਵਾਲੀਆਂ ਕੱਢੀ ਜਾਂਦਾ, ਕਹਿੰਦਾ ਮੈਨੂੰ ਕਰਵਾ ਦੇ। ਮੈਂ ਤਾਂ ਐਂ ਕਹਿੰਦੀ ਸੀ ਤੂੰ ਚੰਗਾ ਬਾਹਲਾ, ਤੇਰਾ ਦਿਲ ਬਾਹਲਾ ਵੱਡਾ।
ਉਹ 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 ਤਾਂ ਉਹੀ ਆ ਠਰਕੀ ਆ।
ਹਾਂ, ਤੇ ਤੂੰ ਚੁੱਪ ਕਰਕੇ ਨਾ ਐਂ ਕਰ, ਹਰੇ ਦਾ ਟੋਕਰਾ ਭਰ ਕੇ ਸਾਡੇ ਘਰੇ ਛੱਡਿਆ ਤੇ ਆ ਜੀ ਉੱਥੇ, ਤੇ ਤੈਨੂੰ ਮੈਂ ਕੁੜੀ ਦਿਖਾ ਦੂੰ।
ਅੱਲਾ। ਕਰੇ। ਅੱਛਾ, ਇਹ ਤਾਂ ਗੱਲ ਹੀ ਬਣ ਗਈ।
ਹੂੰ ਕਿ ਨਹੀਂ, ਮੈਂ ਤੈਨੂੰ ਸਾਕ ਕਰਾ ਦੂੰਗੀ।
ਮੈਂ ਗੱਲ ਬਣ ਗਈ।
ਚੱਲ ਗੱਲ ਸੁਣ ਗਈ ਨਾ ਬਾਬਾ? ਆ ਬਾਬਾ ਕਹਤਾ ਬਾਈ ਤੂੰ ਆ ਜੀ, ਮੈਂ ਤੈਨੂੰ ਫੋਟੋ ਦਿਖਾ ਦੂੰਗੀ।
ਹਾਂ, ਚੱਲ ਕੋਈ ਨੀ, ਹਾਂ।
ਫਿਰ ਤੂੰ ਹਰੇ ਦਾ ਟੋਕਰਾ ਕਿਵੇਂ ਕਰੇਂਗਾ ਕਿ ਮੈਂ ਲੈ ਜਾ ਭਰ ਕੇ?
ਤੂੰ ਭਰ ਲਾ, ਤੂੰ ਭਰ ਭਰ, ਮੈਂ ਚਕਾ ਮੈਂ।
ਚੱਲ ਚੰਗਾ, ਮੈਂ ਭਰ ਲੈਂਦੀ, ਉਧਰੋਂ ਜੇ ਭਰ ਲੈਂਦੀ, ਉਧਰੋਂ ਜੇ ਵਧੀਆ ਹਨਾ।
ਹਾਂ ਹਾਂ, ਇੱਧਰੋਂ ਨੀ ਭਰ ਲਾ। ਹਾਂ, ਬੜਾ ਵਧੀਆ ਮਾਲ ਤਾਂ, ਮੈਂ ਮਾਲ ਤਾਂ ਖਾਸਾ ਵਧੀਆ।
ਵੇ ਬਾਈ ਖੜ ਜਾ, ਭਰ ਤਾਂ ਲੈਣ ਦੇ, ਪਹਿਲੇ ਚੁਕਾਉਣ ਨੂੰ ਕੋਟਾ ਜਾ ਹੋ ਗਿਆ, ਤੂੰ ਤਾਂ ਚੁਕਾ ਦੀ, ਖੜ ਜਾ।
ਉਹ ਮੈਂ ਦੇਖਦਾ ਸੀ, ਮੈਂ ਮਾਲ ਤਾਂ ਚੰਗਾ।
ਲੈ ਐਂ ਕਰ, ਮੇਰੇ ਸਿਰ 'ਚ ਵੀ ਨਾ ਪੈ ਜੇ ਕਿਤੇ।
ਮੇਰੀ ਤਾਂ ਗੱਲ ਹੀ ਨਹੀਂ ਸੁਣੀ।
ਹਾਂ,
ਮੈਂ ਮਾਲ ਦੇਖਦਾ, ਮੈਂ ਚੰਗਾ ਨਾ।
ਕਿਹੜਾ ਮਾਲ ਵੇ ਬਾਈ? ਤੈਨੂੰ ਮੈਂ ਕਹਿ ਤਾ ਵੇ, ਵੇ ਕੰਜਰਾ ਕੇ ਠਰਕੀ ਬਣਿਆ ਹੋਇਆ।
ਆਹ ਕਿਹੜਾ? ਹਾਂ,
ਤੈਨੂੰ ਜਦੋਂ ਮੈਂ ਕਹਿ ਤਾ ਵੀ ਤੈਨੂੰ ਮੈਂ ਸਾਕ ਕਰਾ ਦੂੰ, ਕੁੜੀ ਜਮਾ ਟਮਾਟਰ ਵਰਗੀ ਹੈਗੀ, ਤੂੰ ਟੋਕਰਾ ਚਕਾ ਕੇ।
ਪੱਕਾ ਜਮਾ।
ਹਾਂ, ਤੂੰ ਆ ਜੀ, ਆ ਜੀ ਪੱਕਾ
ਮੈਂ ਤੇਰੇ ਮੰਗਰੀ ਹੋਣਾ, ਤੂੰ ਚੱਲ
ਆ ਜੀ। ਲੈ ਮੇਰੇ ਨਾਲ ਹੀ ਵਗ ਚੱਲ, ਚਾਹੇ ਨਾਲ ਹੀ ਆ ਜਾ।
ਨਾਲ ਹੀ। ਫਿਰ ਤਾਂ ਮੈਂ ਪਏ ਵੀ ਉੱਥੇ ਜਾਊਂ।
ਮੈਂ ਮੈਂ ਟੋਕਰਾ ਸੱਟ ਕੇ ਤੇ ਤੈਨੂੰ ਲੈ ਜੂ ਕੁੱਟਣ, ਮੈਂ ਘਰ ਦੀ ਤਾਂ ਮੈਂ ਕੀ ਆ।
ਹੈਂ?
ਹਾਂ ਫਿਰ ਮੈਂ ਤਾਂ ਕਹੀ ਤਾਂ ਕਹੀ ਜਾਨੀ ਆ ਨਾ, ਮੈਂ ਤੈਨੂੰ ਮੈਂ ਕਹੀ ਜਾਨੀ ਆ।
ਆਏ ਦਿਨ ਆਏ ਦਿਨ ਨਹੀਂ ਮੈਨੂੰ ਕੁਛ ਹੁੰਦਾ, ਪਾਟੀ ਡਾਂਗ ਮਾਰ ਜੇ ਤਾਂ
ਆ ਤੰਗਲੀ ਚੱਕ ਕੇ ਮਾਰੂ ਮੈਂ ਦੇਖਦੀ।
ਮੈਂ ਗੋਲਡਨ ਬੰਮ ਮਾਰੂ ਜਾ ਕੇ ਬਾਗ ਦਿੱਤੀ ਆ।
ਜਾ ਭੱਜ, ਕਰਾਉਂਦੀ ਨੀ ਸਾਕ ਮੈਂ ਵੀ ਬਾਬੇ ਨੂੰ ਸਾਕ ਕਰਾਉ ਕਰਾਉਂਦੀ ਨੀ ਤੈਨੂੰ।
ਹੁਣ ਤਾਂ ਉਹ ਨਹੀਂ ਹਟਦਾ, ਮੰਗਰੀ ਆ ਗਿਆ ਜਾਂ।
ਹਾਂ, ਮੈਂ ਕਰਦੀ ਆ ਗੱਲ। ਵੇ ਬਾਬਾ
ਓਰੇ ਆ ਜਾ ਭਾਈ, ਉਰੇ ਆ,
ਆ ਗਈ, ਆ ਗਈ ਬਾਬਾ।
ਇੱਥੇ ਧਰਦੇ ਆ ਤਾਂ।
ਵੇ ਬਾਬਾ, ਮਸਾਂ ਤਾਂ ਟੋਕਰਾ ਮੈਂ ਚਕਵਾਇਆ ਉਹ ਤੋਂ, ਹੁਣ ਤੂੰ ਕਹਿੰਦਾ ਧਰ ਦੇ।
ਹਾਂ,
ਗੱਲ ਦੱਸ ਤੂੰ ਕੀ ਕਰਨੀ ਆ?
ਅੱਗ ਹੀ ਲਾ ਦੇ,
ਵੇ ਅੱਗ ਤਾਂ ਮੈਂ ਹੁਣ ਲਾ ਦੂੰਗੀ ਬਿਨਾਂ ਪੈਟਰੋਲ ਤੋਂ, ਤੂੰ ਦੱਸ ਸਹੀ ਕਿਵੇਂ ਲਾਉਣੀ ਆ?
ਲਾ ਦੇ। ਮੈਂ ਤਾਂ ਕਹਿੰਦਾ ਭਾਈ ਦੋ ਜੇ ਟਾਈਮ ਹੈਗਾ ਦੋ ਕੁ ਰੋਟੀ ਪਕਾਈ ਜਾਂਦੀ।
ਆਹ ਕੀ ਗੱਲਾਂ ਕਰਦਾ ਵੇ ਬਾਬਾ? ਮੈਂ ਕੀ ਇੱਥੇ ਤੇਰਾ ਲੰਗਰ ਥੱਪਣ ਆਈ ਆਂਗੀ?
ਉਹ ਭਈ ਆਏ ਆ ਨਹੀਂ ਲੱਗ।
ਲੱਗਣ ਥੋੜੀ ਆ ਮੈਂ ਤੁਹਾਡੀ ਕੋਈ।
ਓਹੋ, ਮੈਂ ਤਾਂ ਮੂੰਹ ਪਿਆਰ ਨਾਲ ਕਿਹਾ ਹੈਗਾ, ਦੋ ਮਿੰਟ ਐ ਚੁੱਲ੍ਹੇ 'ਚ ਮੂਹਰੇ ਬਹਿ ਜਾਏਗੀ, ਸਾਡੇ ਸੌਂਕ ਜਾ ਪੂਰਾ ਹੋ ਜਾਊਗਾ ਵੀ ਚੂੜੇ ਵਾਲੀ ਰੋਟੀ ਪਕਾ ਦੂਗੀ।
ਅੱਛਾ ਚੱਲ, ਜੇ ਬਾਹਲਾ ਕਰਦਾ ਤਾਂ ਪਕਾ ਦਿੰਨੀ ਆ।
ਹਾਂ,
ਇੱਕ ਤੇਰੇ ਨਾਲ ਮੈਂ ਕੰਮ ਦੀ ਗੱਲ ਵੀ ਕਰਨੀ ਸੀ।
ਤੂੰ ਐ ਟੋਕਰਾ ਉੱਥੇ ਧਰ ਕੇ ਆਏ ਤਾਂ ਤੂੰ ਇੱਥੇ ਹਰਾ ਹਰਾ ਕਰ ਦੇਗੀ, ਕਿਤੇ ਮਰਜ਼ੀ ਧਰ ਦੇ, ਡੋਲ ਲਾ ਦੇ, ਮੈਨੂੰ ਸੰਭਰਨਾ ਔਖਾ ਹੋ ਜਾਂਦਾ।
ਉਹ ਗਲੀ ਦੇ ਕਰਦਾ। ਹਾਂ, ਮੈਂ ਤੈਨੂੰ ਬੋਲ ਕੇ ਲਾਉਂਗੀ।
ਫਿਰ ਮੈਂ ਬਿਰ ਗਈ, ਬਿਰ ਗਈ, ਹੌਲੀ ਹੌਲੀ ਟਿਕੂਗੀ, ਰੋਟੀਆਂ ਪਕਾਤੀਆਂ ਸਾਰਾ ਉਸੀ ਪਕਵਾਵਾਂਗੇ।
ਲੈ ਬਾਬਾ ਦੱਸ ਕਿੱਧਰ ਦੀ ਆਵਾਂ ਹੁਣ?
ਹੈਂ, ਤੂੰ ਐਂ ਕਰ, ਰੋਟੀਆਂ ਦਾ ਕੋਈ ਗੱਲ ਨਹੀਂ, ਵਧੀਆ ਜਿੰਨਾ ਕੁ ਟਾਈਮ ਖੜ ਜਾਏਗੀ, ਜੀ ਜਾ ਲੱਗ ਜੂ ਮੇਰਾ।
ਹਾਂ,
ਗੱਲ ਕੀ ਕਹਿੰਦੀ ਸੀ?
ਗੱਲ ਤਾਂ ਮੈਂ ਕੰਮ ਦੀ ਹੀ ਕਹਿੰਦੀ ਸੀ, ਜਮਾਨਾ ਨੇ ਤੇਰੇ ਕੰਮ ਦੀ ਆ, ਪਰ ਥੋੜਾ ਜਿਹਾ ਖਰਚਾ ਜਿਹਾ ਹੋਊਗਾ ਫਿਰ ਤੇਰਾ।
ਹਾਂ, ਕਿਵੇਂ?
ਮੈਂ ਕਹਿੰਦੀ ਸੀ ਤੈਨੂੰ, ਤੇਰਾ ਔਖਾ ਬਹੁਤ ਹੁੰਦਾਗਾ ਕਿ ਨਹੀਂ?
ਹਾਂ, ਬਾਹਲਾ ਤੂੰ ਪੁੱਛ ਨਾ, ਰਾਤ ਨੂੰ ਤਾਂ ਨਾ ਉਹਦੇ ਵਾਂਗੂ ਤਰੂੜੀਆਂ ਲੈ ਲੈ ਕੇ ਖੜਾ ਹੁੰਦਾ।
ਫਿਰ ਮੈਂ ਤੈਨੂੰ ਇੱਕ ਜੇ ਕੰਮ ਦੀ ਗੱਲ ਦੱਸਾਂ, ਉਹਨੂੰ ਨਾ ਦੱਸੀ, ਤੁਹਾਡੇ ਵਾਲੇ ਨੂੰ, ਬਾਈ ਨੂੰ ਨਾ ਦੱਸਦੀ ਕਿਤੇ।
ਹੂੰ। ਹਾਂ ਹਾਂ ਭਾਈ ਤੂੰ ਮੈਨੂੰ ਐਂ ਦੱਸ ਪਹਿਲਾਂ, ਕੋਈ ਗਿਟਮਿਟ ਹੋ ਗਈ ਸੀ?
ਇੱਕ ਲੱਖ ਰੁਪਈਆ ਲੱਗੂਗਾ।
ਲੈ ਉੱਚੀ ਉੱਚੀ ਜੇ ਬੋਲਦੇ ਸੀਗੇ, ਊਂ ਤਾਂ ਨਹੀਂ ਕਦੇ ਉਹਦੇ ਵਾਂਗੂ ਜੱਕ ਲਾਤਾ ਸੀਗਾ?
ਨਾ ਨਾ, ਓਹੋ, ਉਹ ਤਾਂ ਟੋਕਰਾ ਵਾਲਾ ਭਰਤਾ ਉਹਨੇ ਥੁੰਨ ਥੁੰਨ ਕੇ, ਉਹ ਗਾਹਾਂ ਉਹ ਤੋਂ ਚੁਕਾਇਆ ਨਹੀਂ ਗਿਆ।
ਅੱਛਾ, ਓਏ ਮੈਨੂੰ ਦੱਸਦਾ ਦੀ, ਮੈਂ ਘੱਟ ਕਰਦਾ ਹੁੰਦਾ
ਵੇ ਬਾਬਾ, ਤੁਰਿਆ ਤਾਂ ਤੇਥੋਂ ਜਾਂਦਾ ਨਹੀਂ ਹੈਗਾ, ਕਿਉਂ ਤੂੰ ਜਬਲੀਆਂ ਮਾਰਦਾ?
ਨਾ ਪਾਣੀ ਫਿਰ ਮੇਰੇ ਮੂੰਹ ਚੋਂ ਕੁਛ ਹੋਰ ਨਿਕਲਿਆ, ਕੌਣ ਫੜਾਇਆ ਆ?
ਹਾਂ, ਇਹ ਵੀ ਗੱਲ ਸਹੀ ਆ ਹਨਾ। ਮੈਂ ਕਿਹਾ ਚੱਲ ਕਾਹਨੂੰ ਤੰਗ ਕਰਨਾਗਾ ਤੈਨੂੰ, ਗੱਲ ਨਹੀਂ ਸਮਝਦਾ ਬਾਬਾ।
ਹਾਂ, ਹੁਣ ਦੱਸ, ਹੁਣ ਦੱਸ ਫਿਰ।
ਮੈਂ ਤੈਨੂੰ ਐ ਕਹਿੰਦੀ ਸੀ, ਖਰਚਾ ਜ਼ਰੂਰ ਹੋਊਗਾ, ਪਰ ਲੱਗੂਗਾ ਲੱਖ ਰੁਪਈਆ ਤੇਰਾ।
ਹਾਂ,
ਕੰਮ ਦੀ ਗੱਲ ਹੈਗੀ, ਜੇ ਦੇ ਦੇਗਾ।
ਲੱਖ ਰੁਪਇਆ ਬਾਹਲਾ ਨਹੀਂ ਭਾਈ।
ਕੰਮ ਵੀ ਤੇਰਾ ਇਹੋ ਜਿਹਾ ਕਰੂੰਗੀ, ਤੂੰ ਸੋਚਿਆ ਵੀ ਨਹੀਂ ਹੋਣਾ, ਕਿਸੇ ਨੇ ਅੱਜ ਤੱਕ ਤੈਨੂੰ ਕਿਹਾ ਵੀ ਨਹੀਂ ਹੋਣਾ।
ਚੱਲ ਫਿਰ ਅੰਦਰ ਵਗ ਚੱਲਦੇ ਆ, ਇੱਥੇ ਕੋਈ ਦੇਖ ਨਾ ਲਵੇ ਕੋਈ
ਵੇ ਬਾਬਾ, ਵੇ ਤੈਨੂੰ ਸ਼ਰਮ ਕਿਉਂ ਨਹੀਂ ਆਉਂਦੀ? ਹਾਏ ਵੇ ਬਾਬਾ, ਐਂ ਥੋੜੀ ਕਿਹਾ ਤੈਨੂੰ ਮੈਂ।
ਹੋਰ।
ਵੇ ਬਾਬਾ, ਮੈਂ ਤਾਂ ਐਂ ਕਹਿੰਦੀ ਆ ਵੀ ਚੱਲ ਮੈਂ ਤੈਨੂੰ ਕੋਈ ਭਾਲ ਕੇ ਦੇ ਦੂੰ, ਸਾਕ ਸੂਕ ਹੀ ਕਰਾ ਦੂੰ ਤੈਨੂੰ।
ਹਾਂ, ਅੱਛਾ ਸਾਕ ਫੇਰ ਤੂੰ ਹਾਂ ਇਹ ਕਹਿਣਾ ਭਾਈ, ਉਹੀ ਤੂੰ ਤਾਂ ਉਹੀ ਬਲ ਮਲੇ ਮੇਜੇ ਪਾਈ ਜਾਂਦੀ ਆ, ਤੇਰੀ ਵੀ ਚਿੱਬੜਾਂ ਦੀਆਂ ਪੱਲਾਂ 'ਚ ਤੇ ਤੇਰੀਆਂ ਗੱਲਾਂ 'ਚ ਅੱਧੀ ਨੀ ਵੜਦਾ ਮੈਨੂੰ ਲੱਗਦਾ।
ਹੋਰ ਲੈ ਦੇਖ ਲੈ, ਮੈਂ ਤਾਂ ਸੌ ਗੱਲ ਅਹ, ਦੀ ਇੱਕ ਸੁਣਾਤੀ ਤੈਨੂੰ, ਜਦੋਂ ਮੈਂ ਕਹੀ ਦਿੱਤਾ ਵੀ ਰੁਪਈਆ ਲੱਖ ਲੱਗੂ, ਸਾਕ ਕਰਾ ਦੂੰ ਤੈਨੂੰ, ਪਰ ਉਹਨੂੰ ਨਾ ਦੱਸੀ।
ਹੋਰ ਆ ਜਾ ਫਿਰ ਅੰਦਰੋਂ ਕੱਢ ਲਿਆਉਣੇ ਆਪਾਂ ਪੈਸੇ, ਹੁਣੀ ਲੈ ਹੁਣੀ ਲੈ ਹੁਣੀ ਲੈ ਜਾ ਫਿਰ।
ਪੈਸੇ ਪਹਿਲਾਂ ਐਂ ਕਰ, ਤੂੰ ਪੰਜਾਹ ਤਾਂ ਮੈਨੂੰ ਅੱਜ ਹੀ ਦੇ ਦੇ, ਤੇ ਪੰਜਾਹ ਜਦੋਂ ਤੂੰ ਚੰਨ ਚੜਿਆ ਉਦੋਂ ਦੇ ਦੀ ਚਾਹੇ।
ਹਾਂ, ਫਿਰ ਇੱਕ ਮਿੰਟ ਮੈਂ ਮਾੜਾ ਜਿਹਾ ਰਾਏ ਜੀ ਕਰ ਲਾਂ।
ਤੂੰ ਰਾਏ ਕਿਹਦੇ ਨਾਲ ਕਰਨੀ ਐ?
ਨਹੀਂ ਉਰੇ ਤਾਂ ਮਾੜਾ ਜਿਹਾ ਇੱਧਰ ਪਿੱਠ ਕਰ ਉਰੇ। ਓ ਬਾਈ ਓਏ, ਓ ਬਾਈ ਉਰੇ ਆ,
ਹਾਂ
ਮੈਂ ਤੈਨੂੰ ਐਂ ਕਹਿਣਾ, ਨਿਗਾਹ ਰੱਖੀ ਮਾੜੀ ਜੀ ਬਾਹਰ ਆ, ਤੇ ਮੈਂ ਮਾੜਾ ਜਿਹਾ ਕੋਈ ਸਾਗ ਸੂਗ ਦੀ ਗੱਲ ਕਹਿੰਦੀ ਆ ਕਰ ਲਾ, ਮੈਂ ਅੰਦਰ ਅੰਦਰ ਲੈ ਜਾ ਕੇ ਬਾਹਰ ਜੜਾ ਕੇ ਕਰ ਦਾਂਗਾ।
ਹਾਂ, ਅੱਛਾ, ਕਰ ਲਾ ਫਿਰ,
ਚੰਗਾ, ਆਈ ਹੋਈ ਨਾ, ਆਈ ਨਾ, ਆ ਤਾਂ
ਕਰ ਲਾ ਕਰ ਲਾ। ਮੈਂ ਨਹੀਂ ਆਉਂਦਾ, ਮੈਂ ਤਾਂ ਖੜਾ ਓਏ, ਮੈਂ ਤਾਂ ਇੱਧਰ ਹੀ ਕਰਦੀ
ਹੋ ਗਈ ਗੱਲ ਹੈ?
ਜਾਂਦਾ ਭਾਈ, ਜਾਂਦਾ, ਮਾੜਾ ਜਿਹਾ ਕੰਮ ਭੇਜਿਆ ਹੈਗਾ।
ਕੰਮ?
ਓਏ ਉਹ ਆ ਬਾਹਾਂ ਥੋੜੇ ਘਾਣੇ ਘਟੇ ਭੱਟੇ ਮਿਲ ਲੱਖ ਡੇਢ ਲੱਖ ਤਾਂ ਪਿਆ, ਤੇ ਥੋੜੇ ਜਿਹੇ ਘਟੇ ਭੱਟੇ ਹੋਰ ਫੜ ਲੈ ਆਪਣੀ ਆੜਤ ਆ ਇੱਥੇ।
ਅੱਛਾ, ਓਹੋ, ਮੈਂ ਕਿਹੜਾ ਸਾਰੇ ਲੈ ਕੇ ਜਾਣੇ ਆ।
ਚੱਲ ਲੈ ਜੀ ਫਿਰ, ਲੈ ਜੀ, ਆ ਜਾ।
ਹੁਣ ਤੂੰ ਐਂ ਕਰ, ਤੂੰ ਪੈਸੇ ਉਹੀ ਲੈ ਆ ਚੱਕ ਕੇ, ਮੈਂ ਨੀ ਐਂ ਬਗਾਨੇ ਘਰ ਤੇ ਕਮਰੇ 'ਚ ਵੜਦੀ।
ਹੈਂ, ਤੂੰ ਐ ਐਂ ਜੀ ਐਂ ਜੀ ਤੁਰਦਾ, ਮੈਂ ਕਦੇ ਡਰਦੀ ਤਾਂ ਨਹੀਂ ਹੈਗੀ, ਕੁੜੀ ਹੈਗੀ ਉਹ?
ਉਹ ਹੈਗੀ ਤਾਂ ਕੁੜੀ ਹੋਈ ਐ, ਪਰ ਉਹਨੂੰ ਬੰਦਾ ਬੰਦੇ ਦੇ ਕੋਈ ਆਈ ਨਹੀਂ ਹੈਗਾ ਵੀ ਬੁੜਾ ਠੇਰਾ।
ਹਾਂ, ਛੱਡੀ ਹੋਈ ਐ, ਛੱਡੀ ਹੋਈ ਐ ਵਿਚਾਰੀ, ਦੁੱਖਾਂ ਦੀ ਮਾਰੀ ਐ।
ਹਾਂ, ਛੱਡੀ ਹੋਈ ਐ, ਦੁੱਖਾਂ ਦੀ ਮਾਰੀ ਆ। ਉਹਨੂੰ ਘਰ ਬਾਰ ਤੇਰਾ ਇਹੋ ਜਿਹਾ ਤਕੜਾ ਚਾਹੀਦਾਗਾ।
ਬਸ ਵੀ ਜ਼ਮੀਨ।
ਤਾਕੜਾ ਤਾਕੜਾ ਵੀ ਬਾਹਲਾ ਤੇ ਵੱਡਾ ਵੀ ਬਾਹਲਾ ਭਾਈ, ਵੱਡਾ।
ਹਾਂ, ਉਹੀ ਤਾਂ ਗੱਲ ਹੈ, ਮੈਂ ਤਾਂ ਦੇਖ ਕੇ ਦਿਮਾਗ 'ਚ ਵੱਜੀ।
ਤੂੰ ਤਾਂ ਹੁਣ ਦੇਖ ਲਿਆ ਹੁਣ ਅੱਖੀਂ।
ਮੈਂ ਤਾਂ ਸਾਰਾ ਕੁਛ ਅੱਖੀਂ ਦੇਖੀ ਜਾਂਦੀ ਹਾਂ, ਮੈਂ ਤਾਂ ਸੁਪਨੇ 'ਚ ਵੀ ਮੈਨੂੰ ਤਾਂ ਹੀ ਦਿਸੀ ਜਾਊਗਾ।
ਹਾਂ ਹਾਂ, ਜੇ ਕੋਈ ਘਾਟ ਬਾਤ ਉਹ ਤੂੰ ਰਹੇਗੀ ਵਿਚਾਰੀ ਤੋਂ ਤੂੰ ਪੂਰੀ ਕਰਦੀ।
ਘਰ ਤਾਂ ਤੁਹਾਡਾ ਹੀ ਹੈ। ਉਹ ਤਾਂ ਮੈਂ ਹੈਲਪ ਕਰਾ ਦੂੰ ਤੁਹਾਡੀ, ਉਹ ਜਿਹੀ ਟੈਨਸ਼ਨ ਨਾ ਲੈ।
ਹਾਂ, ਤੂੰ ਲੈ ਲਈ ਜਿਹੜਾ ਪੰਜਾਹ ਸੱਠ ਵੱਧ ਲੈਣਾ ਲੈ ਲਈ।
ਆਏ ਤਾਂ ਮੈਂ ਲੈ ਲੂੰ, ਫਿਰ ਤਾਂ ਘਰ ਦੀ ਗੱਲ ਹੀ ਹੋ ਜੂ ਆਪਣੀ।
ਆ ਜਾ। ਘਰ ਦੀ ਹੁਣ ਵੀ ਘਰ ਦੀ ਗੱਲ ਹੀ ਆ ਭਾਈ, ਹੁਣ ਆਪਣੀ ਉਹ ਤਾਂ ਹੋ ਗਈ, ਉਹ ਕੀ ਕਹਿੰਦੇ ਹੁੰਦੇ ਆ, ਸਾਂਝਦਾਰੀ ਪੈਗੀ ਹੈ।
ਹਾਂ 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 ਹਾਂ, ਇਹ ਤਾਂ ਗੱਲ ਹੈਗੀ ਹੈ।
ਹਾਂ, ਆ ਜਾ।
ਬਈ ਬਾਬਾ, ਕਿੱਥੇ ਕੁ ਲੈ ਕੇ ਜਾਏਗਾ ਤੂੰ?
ਹਾਂ, ਉਹ ਤੈਨੂੰ ਮੈਂ ਅੰਦਰ ਦਿਖਾਉਣਾਗਾ, ਅੰਦਰ ਵੀ ਦਿਖਾਉਂਗਾ।
ਅੱਛਾ, ਕਮਰੇ ਦਿਖਾਉਣਾ।
ਤੂੰ ਘਰ ਘਰ ਮੈਂ ਕਹਿਣਾ ਤੂੰ ਭਾਵੇਂ ਤੂੰ ਰਹਿ ਪਾ ਭਾਈ, ਤੁਸੀਂ ਕਹਿ ਜਾਣੇ ਹੋ
ਕਮਰੇ ਤਾਂ ਕਈ ਨੇ ਤੇਰੇ ਹਨਾ? ਅਸੀਂ ਤਾਂ ਤਿੰਨ ਜਣੀ ਆ, ਮੈਂ ਤੇ ਮੇਰੇ ਘਰ ਵਾਲਾ ਤੇ ਮੁੰਡਾ।
ਫਿਰ ਤੋ ਪਰ ਉੱਧਰ ਰਹਿ ਪੋ, ਆਪਣੇ ਏਡਾ ਵੱਡਾ ਘਰ ਪਿਆ, ਤੂੰ ਪੱਕੇ ਥਾਂ ਤੇ ਰਹੋ, ਚੰਗੇ ਏਸੀ ਲੱਗੇ ਆ, ਉਹ ਇੱਥੇ ਹੀ ਰਹਿ ਪੋ।
ਤੇਰੀ ਸਹੀ ਆ ਬਾਬਾ। ਨਾ ਇੰਨੀ ਸਫਾਈ ਕਿਵੇਂ ਰੱਖਦੇ ਉਹਨਾਂ ਨੇ, ਬੰਦੇ ਬੰਦੇ ਹੋ ਤੁਸੀਂ ਤਾਂ।
ਨਾਲੇ ਸਾਨੂੰ ਫਿਰ ਅਸੀਂ ਭਾਈ ਫਿਰ ਚਾਰ ਵਜੇ ਮਾਲ ਪੱਤਾ ਛਕਦੇ ਆਂਗੇ, ਚਾਰ ਵਜੇ ਲੱਗ ਜਾਂਦੇ ਆ, ਪੰਜ ਵਜੇ ਨੂੰ ਸਰੀਰ ਬਣ ਜਾਂਦਾ ਫਿਰ।
ਅੱਛਾ,
ਹਾਂ ਕੀ ਫਿਰ ਸਾਨੂੰ ਦਸ ਵੱਜ ਜਾਂਦੇ, ਹੋਰ ਅਸੀਂ ਕਰਨਾ ਕੀ ਹੈ? ਹੈਂ, ਆ ਜਾ।
ਥੋੜਾ ਜੁੱਤੀ ਜੀ ਲਾ ਨਾ, ਕਾਹਨੂੰ ਗੰਦਾ ਕਰਨਾ।
ਤੂੰ ਤਾਂ ਲਿਆ ਚੱਲ, ਸਾਨੂੰ ਤਾਂ ਸੁਭਾਅ ਜਾ ਪਿਆ ਹੋਇਆਗਾ ਹੈਂ।
ਨਾ ਨਾ, ਕੋਈ ਨਾ ਕੋਈ ਨਾ, ਕਾਹਨੂੰ ਗੰਦਾ ਕਰਨਾ ਫਰਸ਼ ਤੇਰਾ।
ਪਰ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਜੇ ਤੂੰ ਇੱਥੇ ਰਹਿ ਪਏ, ਜੇ ਗੱਲ ਕੀ ਆ ਨਾ, ਮੈਂ ਤੈਨੂੰ ਦੱਸਣਾ ਇੱਕ ਗੱਲ, ਜੇ ਤੂੰ ਇੱਥੇ ਰਹਿ ਪਏ ਨਾ, ਨਾਲੇ ਸਾਨੂੰ ਦੋ ਰੋਟੀਆਂ ਪਕਾ ਕੇ ਦੇ ਦਿਆ ਕਰੀ ਹੈਂ।
ਨਾ, ਮੈਂ ਰਹਿ ਕੇ ਕੀ ਕਰਨਾ? ਬਹਿ ਜਾ ਬਾਬਾ।
ਨਾਲੇ ਬਹਿ ਜਾ, ਪੋਲੇ ਆ ਹੈਗੇ ਆ ਤੁਹਾਡੇ ਇਹੋ ਜਿਹੇ ਪੋਲੇ?
ਹਾਂ, ਹੀ ਦੇਖਦੀ ਸੀ। ਨਾ ਬਾਬਾ, ਦੂਜੇ ਹੀ ਆ ਮੇਰੇ ਕੋਲ ਤਾਂ।
ਮੈਂ ਬਾਹਰ ਨਾ ਡਾਦਾ ਮਾੜਾ ਜਿਹਾ।
ਵੇ ਬਾਬਾ, ਬਾਹਰ ਡਾ ਕੇ ਪੈਸੇ ਥੋੜੀ ਗਿਣਨੇ ਆਂਗੇ ਤੂੰ।
ਨਹੀਂ ਆਏ ਨਹੀਂ, ਕਈ ਵਾਰ ਵੱਡਾ ਆ ਜਾਂਦਾ ਨਾ, ਫਿਰ ਉਦੋਂ ਤਾਂ ਆਪਾਂ ਪਰਦਾ ਰੱਖਣਾਗਾ।
ਤੂੰ ਪੈਸੇ ਕੱਢ ਕੇ ਲਿਆ, ਮੈਂ ਬਿਨਾਂ ਗਿਣੇ ਹੀ ਲੈ ਜੂਗੀ।
ਹਾਂ, ਆ ਸੀ ਪੈਸੇ ਅਲਮਾਰੀ ਦੇ ਕੋਲੇ ਚ ਹੋ ਜਾ, ਮੈਂ ਬਾਹਰ ਆ ਜਾ ਇਤਨੇ।
ਚੱਲ ਤੂੰ ਐਂ ਕਰ ਲੈ, ਚੱਲ।
ਹੈਂ, ਭੱਜਣ ਨਹੀਂ ਦਿੰਦਾ ਤੈਨੂੰ ਹੁਣ ਮੈਂ ਦੱਸੂ ਪਤਾ।
ਵੇ ਬਾਬਾ, ਕੁੰਡਾ ਕਿਉਂ ਲਾਈ ਜਾਂਦਾ?